ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਹੈ ਕਿੰਨਰ ਸਮਾਜ ਦੇ ਉਸ ਪੱਖ ਦੀ ਜਿਸ ਪੱਖ ਨੂੰ ਅਸੀਂ ਕਦੇ ਵੀ ਸੋਚ ਜਾਂ ਸਮਝ ਨਹੀਂ ਸਕੇ। ਅਸੀਂ ਕਿੰਨਰਾਂ ਨੂੰ ਸਾਡੇ ਪਿੰਡਾਂ ਦੇ ਵਿੱਚ ਮਹੰਤ ਕਹਿ ਕੇ ਵੀ ਸੰਬੋਧਿਤ ਕਰਦੇ ਰਹੇ ਹਾਂ ਤੇ ਇਹਨਾਂ ਤੋਂ ਖੁਸ਼ੀਆਂ ਦੇ ਮੌਕੇ ਹਮੇਸ਼ਾ ਅਸੀਸਾਂ ਲੱਭਦੇ ਰਹੇ ਹਾਂ। ਇਹ ਕਹਾਣੀ ਹੈ ਗਗਨਦੀਪ ਮਹੰਤ ਦੀ, ਜਿਨ੍ਹਾਂ ਤੋਂ ਅੱਜ ਅਸੀਂ ਜਾਣਾਂਗੇ ਕਿ ਇੱਕ ਕਿੰਨਰ ਦੀ ਜ਼ਿੰਦਗੀ ਕਿੰਨੀ ਕੁ ਮੁਸ਼ਕਲ ਹੁੰਦੀ ਹੈ, ਕੀ ਕਿੰਨਰ ਦੀ ਜ਼ਿੰਦਗੀ ਵਿੱਚ ਵੀ ਕੋਈ ਹਾਸੇ ਖੇੜੇ ਜਾਂ ਚਾਅ ਮਲਾਰ ਹੁੰਦੇ ਆ। ਇਹ ਸਾਰਾ ਕੁਝ ਅੱਜ ਤੁਹਾਨੂੰ ਇਸ ਕਹਾਣੀ ਦੇ ਵਿੱਚ ਦੱਸਾਂਗੇ। ਗਗਨ ਜੀ ਦੱਸਦੇ ਆ ਕਿ ਇਹਨਾਂ ਦੇ ਵੀ ਬਹੁਤ ਸਾਰੀਆਂ ਆਸਾਂ ਉਮੀਦਾਂ ਹੈ, ਬਹੁਤ ਸਾਰੇ ਸ਼ੌਂਕ ਹੈ ਕਿ ਇਹ ਚਾਹੁੰਦੇ ਆ ਕਿ ਇਹ ਵੀ ਚੂੜਾ ਪਾ ਕੇ ਕਿਸੇ ਦੇ ਮਗਰ ਬੁਲਟ 'ਤੇ ਬੈਠਣ। ਜਦੋਂ ਇਹਨਾਂ ਨੂੰ ਕੋਈ ਐਸੇ ਤਰੀਕੇ ਦੇ ਨਾਲ ਕੋਈ ਪ੍ਰਪੋਜ਼ ਕਰਦਾ ਜਾਂ ਕੋਈ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਤਾਂ ਇਹ ਦਿਲ 'ਤੇ ਪੱਥਰ ਰੱਖ ਕੇ ਉਸ ਨੂੰ ਮਨ੍ਹਾ ਕਰ ਦਿੰਦੇ ਆ। ਹੋਰ ਵੀ ਬਹੁਤ ਸਾਰੀਆਂ ਐਸੀਆਂ ਗੱਲਾਂ ਇਹ ਦੱਸਣਗੇ ਕਿ ਇਹ ਕਹਾਣੀ ਦੇ ਵਿੱਚ ਕਿ ਕਿਵੇਂ ਉਹ ਕਿੰਨਰ ਵਿਆਹ ਨਹੀਂ ਕਰਾਉਂਦੇ, ਜਿਹੜੇ ਵਿਆਹ ਕਰਾਉਂਦੇ ਆ ਉਹ ਕਿੰਨਰ ਹੁੰਦੇ ਆ ਜਾਂ ਨਹੀਂ ਹੁੰਦੇ, ਜਿਹੜੇ ਬੱਸਾਂ ਦੇ ਵਿੱਚ ਤੁਰੇ ਫਿਰਦੇ ਆ ਉਹ ਕੌਣ ਹੈ। ਕਿੰਨਰ ਸਮਾਜ ਦੀਆਂ ਬਹੁਤ ਸਾਰੀਆਂ ਅੰਦਰਲੀਆਂ ਗੱਲਾਂ ਵੀ ਅੱਜ ਤੁਹਾਨੂੰ ਪਤਾ ਲੱਗਣਗੀਆਂ। ਜੇਕਰ ਸਾਡੇ ਚੈਨਲ 'ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਅਜਿਹੀਆਂ ਅਨੋਖੀਆਂ ਕਹਾਣੀਆਂ ਹਮੇਸ਼ਾ ਮਿਲਦੀਆਂ ਰਹਿਣ। ਜੇਕਰ ਤੁਸੀਂ ਰੈਗੂਲਰ ਆ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ ਤੁਹਾਡਾ? ਠੀਕ ਠਾਕ ਹੋ?
ਹਾਂਜੀ, ਵਧੀਆ, ਰਾਜੀ ਖੁਸ਼ੀ।
ਕਿਵੇਂ ਦੀ ਜ਼ਿੰਦਗੀ ਹੈ? ਪਹਿਲਾਂ ਤਾਂ ਆਪਣੀ ਇੰਟਰੋਡਕਸ਼ਨ ਦਿਓ ਵੀ ਤੁਸੀਂ ਕੌਣ ਹੋ ਤੇ ਕਿਵੇਂ ਅੱਜ ਸਾਡੇ ਨਾਲ ਬੈਠੇ ਹੋ।
ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਨਾਮ ਸ਼ਹਿਰ ਤੋਂ ਗਗਨ ਮਹੰਤ, ਜੋਤੀ ਮਹੰਤ ਦੀ ਚੇਲਾ।
ਹੂੰ
ਤੇ ਹੋਰ ਸੁਣਾਓ, ਠੀਕ ਹੋ, ਰਾਜੀ ਖੁਸ਼ੀ ਹੋ? ਸਾਰਿਆਂ ਨੂੰ, ਜਿੰਨੇ ਵੀ ਮੈਨੂੰ ਦੇਖ ਰਹੇ ਹੈਗੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੇ ਖੁਸ਼ ਰਹੋ ਹਮੇਸ਼ਾ। ਤੇ ਵੀਰ ਜੀ ਆਏ ਸੀਗੇ interview ਲੈਣ, ਹਨਾ, ਤੇ ਅੱਗੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਕੀ ਪੁੱਛਣਾ ਹੈ।
ਆਪਾਂ ਤੁਹਾਡੀ ਪੂਰੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ ਅੱਜ, ਉਹ ਫਿਰ ਹੌਲੀ ਹੌਲੀ ਕਰਦੇ ਹਾਂ।
ਹਾਂਜੀ।
ਬਚਪਨ ਕਿਵੇਂ ਸੀ ਤੇ ਕਿੱਥੇ ਬੀਤਿਆ ਤੁਹਾਡਾ?
ਬਚਪਨ ਮੈਂ ਨੋਕਲੀ ਸੰਗਰੂਰ ਜ਼ਿਲ੍ਹੇ ਦੀ ਹੈਗੀ ਹਾਂ ਤੇ ਨਾਲ ਲੱਗਵਾਂ ਹੀ ਮੇਰਾ ਪਿੰਡ ਹੈ ਗੁੱਜਰਾਂ, ਤੇ ਮੈਂ ਸ਼ਿਸ਼ਯ ਹਾਂ ਜੋਤੀ ਮਹੰਤ ਦੀ ਤੇ ਬਚਪਨ ਤੋਂ ਹੀ ਮੈਂ ਕਿੰਨਰ ਸੀ, ਇੱਕ ਜਨਮਜਾਤ ਹੀ ਮਹੰਤ ਸੀ ਤੇ ਮੇਰੇ ਗੁਰੂ ਜੀ ਸਾਨੂੰ ਲੈ ਆਉਂਦੇ ਆਗੇ।
ਹੂੰ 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 ਤੁਹਾਨੂੰ ਤੁਹਾਡੇ ਪੇਰੈਂਟਸ ਨੂੰ ਜਾਂ ਤੁਹਾਨੂੰ ਕਦੋਂ ਪਤਾ ਲੱਗਦਾ, ਤੁਹਾਡੇ ਪੇਰੈਂਟਸ ਨੂੰ ਕਦੋਂ ਪਤਾ ਲੱਗਿਆ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੈਂ ਕਿੰਨਰ ਹਾਂ?
ਬਚਪਨ ਤੋਂ ਜਦ ਲੈ ਆਏ ਪੈਨ ਸਾਰੇ ਲੈ ਆਉਂਦੇ ਆ।
ਅੱਛਾ, ਪੈਦਾ ਹੋਣ ਸਾਰ ਹੀ, ਮਤਲਬ ਕੋਈ ਟਾਈਮ ਸਪੈਂਡ ਨਹੀਂ ਹੋਇਆ ਤੁਹਾਡਾ ਆਪਣੇ ਮਾਪਿਆਂ ਨਾਲ?
ਹਾਂਜੀ। ਨਹੀਂ ਨਹੀਂ, ਆਉਂਦੇ ਜਾਂਦੇ ਹੈਗੇ ਸੀ ਸਾਰਾ।
ਹਾਂ।
ਮੈਂ ਵੀ ਆਉਂਦੀ ਹਾਂ ਮੇਰੇ ਪੇਕਿਆਂ ਦੇ ਤੇ ਬਹੁਤ ਵਧੀਆ। ਹੁਣ ਵੀ ਮੇਰਾ ਭਤੀਜਾ ਆਇਆ ਹੋਇਆ ਹੈ।
ਹੂੰ।
ਹਾਂਜੀ।
ਅੱਛਾ, ਤੁਸੀਂ ਵੀ ਜਿਵੇਂ ਨਹੀਂ ਕਈ ਵਾਰੀ ਹੁੰਦਾ ਨਾ ਵੀ ਕਿਸੇ ਦਾ ਸਾਲ ਨਹੀਂ ਪਤਾ ਲੱਗਦਾ, ਕਿਸੇ ਦਾ 2 ਸਾਲ ਨਹੀਂ ਪਤਾ ਲੱਗਦਾ।
ਹਾਂਜੀ, ਇੱਦਾਂ ਬਹੁਤ ਕੁਝ ਹੈਗਾ ਕਿ ਵਿੱਚ ਸਾਰੀ ਸਾਰੀ ਜ਼ਿੰਦਗੀ ਨਹੀਂ ਪਤਾ ਲੱਗਦਾ ਹੈਗਾ ਇੱਦਾਂ ਹੀ, ਬਸ ਉਹਨਾਂ ਦੀ ਜ਼ਿੰਦਗੀ ਕੱਟ ਜਾਂਦੀ ਆ, ਮਾਂ ਬਾਪ ਛੁਪਾ ਕੇ ਰੱਖ ਲੈਂਦੇ ਹੈਗੇ ਇਸ ਤਰ੍ਹਾਂ ਵੀ।
ਹੂੰ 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 ਹੂੰ।
ਤੇ ਤੁਹਾਨੂੰ ਜਦੋਂ ਹੋਸ਼ ਆਈ, ਤੁਹਾਨੂੰ ਜਦੋਂ ਸੁਰਤ ਆਈ ਹੋਣੀ ਹੈ ਫਿਰ ਜਦੋਂ ਜਾਂ 3 ਸਾਲ ਜਾਂ 4 ਸਾਲ 'ਚ ਜਦੋਂ, ਫਿਰ ਤੁਹਾਨੂੰ ਕੀ ਪਤਾ ਲੱਗਿਆ ਵੀ ਤੁਸੀਂ ਕਿਹੜੀ ਦੁਨੀਆ 'ਚ ਰਹਿੰਦੇ ਹੋ, ਇੱਕ ਅਲੱਗ ਦੁਨੀਆ?
ਮੈਨੂੰ ਮਹਿਸੂਸ ਦਾ ਮਤਲਬ ਤਾਂ ਹੁੰਦਾ ਹੀ ਸੀਗਾ ਹੈ ਨਾ, ਜਦੋਂ ਕੀ ਕਹਿੰਦੇ ਹੁੰਦੇ ਨੇਗੇ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਆਪਣੇ ਆਪਣੇ ਮਾਂ ਬਾਪਾਂ ਨਾਲ ਰਹਿਣਾ ਹੈ ਨਾ, ਅਤੇ ਅਸੀਂ ਨੇ ਆਪਣੇ ਡੇਰੇ ਦੇ ਵਿੱਚ ਆਪਣੇ ਗੁਰੂ ਸਾਈਆਂ ਨਾਲ ਰਹਿਣਾ ਗਾ, ਖੁੱਲ੍ਹ ਕੇ ਰਹਿਣਾ ਜਾਂ ਨਹੀਂ ਹੈਗੇ ਅਤੇ ਆਪਣਾ ਵੀ ਇੱਜ਼ਤ ਨਾਲ ਆਓ ਅਤੇ ਇੱਜ਼ਤ ਨਾਲ ਜਾਓ।
ਹੂੰ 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 ਹੂੰ
ਇੱਦਾਂ ਦੇ ਤਾਂ ਹੁੰਦਾ ਹੀ ਆ। ਸਮਾਜ ਕਿੱਦਾਂ ਪਿਆਰਾ ਆ ਹੈ ਨਾ, ਸਾਡਾ ਵੀ ਜੀਅ ਕਰਦਾ ਅਸੀਂ ਉਹਦੇ ਨਾਲ ਖੇਲੀਏ ਜਾ ਕੇ, ਅਸੀਂ ਉਹਨਾਂ ਨਾਲ ਘੁੰਮੀਏ ਫਿਰੀਏ ਹੈ ਨਾ, ਅਸੀਂ ਵੀ ਕੁੜੀਆਂ 'ਚ ਜਾਈਏ ਅਸੀਂ, ਪਰੰਤੂ ਨਹੀਂ, ਅੱਜ ਕੱਲ੍ਹ ਲੋਕ ਤੁਹਾਨੂੰ ਪਤਾ ਹੈ ਕਿੱਦਾਂ ਦੀ ਨਜ਼ਰ ਨਾਲ ਦੇਖਦੇ ਹੈਗੇ।
ਹੂੰ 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 ਹੂੰ। ਜਿਹੜਾ ਜਿਵੇਂ ਤੁਸੀਂ ਕਹਿੰਦੇ ਵੀ ਸਾਨੂੰ ਅਲੱਗ ਫੀਲ ਹੋਣ ਲੱਗਿਆ ਸੀ, ਕਿੰਨੇ ਸਾਲ ਦੀ ਉਮਰ 'ਚ ਤੁਹਾਨੂੰ ਅਹਿਸਾਸ ਹੋਣ ਲੱਗਿਆ ਸੀ?
ਅਹਿਸਾਸ ਤਾਂ ਹੁਣ ਵੀ ਹੋ ਹੀ ਰਿਹਾ ਆ।
ਨਹੀਂ ਚਲੋ ਉਦੋਂ ਦੀ ਅਹਿਸਾਸ ਤਾਂ ਹੁਣ ਤਾਂ ਚਲੋ ਹੁਣ ਤਾਂ ਵੱਧ ਹੋਊਗਾ।
ਹਾਂ, ਕਾਫੀ ਟਾਈਮ ਪਹਿਲਾਂ ਤੋਂ ਹੋਣ ਲੱਗ ਗਿਆ ਸੀਗਾ। ਇੱਦਾਂ ਤਾਂ ਹੁੰਦਾ ਹੀ ਹੈਗਾ, ਕੋਈ ਕਮੀ ਨਹੀਂ ਹੈਗੀ ਸਾਡੇ ਵਿੱਚ ਹੈ ਨਾ, ਰੱਬ ਨੇ ਕੋਈ ਕਮੀ ਨਹੀਂ ਦਿੱਤੀ ਹੈਗੀ, ਫਿਰ ਵੀ ਹੈ ਨਾ ਇੱਦਾਂ 'ਚ ਇਕੱਲਾ ਜਿਹਾ ਮਹਿਸੂਸ ਕਰਦੇ ਹੈਗੇ ਆਪਣੇ ਆਪ ਨੂੰ।
ਹੂੰ ਹੂੰ। ਉਦੋਂ ਐ ਹੋਇਆ ਸੀਗਾ ਵੀ ਐ ਤੁਹਾਡਾ ਮਨ ਹੁੰਦਾ ਸੀ ਵੀ ਮੈਂ ਵੀ ਉੱਥੇ ਹਾਂ, ਜਿਹੜੇ ਹੋਰ ਬੱਚੇ ਉਹਨਾਂ ਨਾਲ ਖੇਡਾਂ ਕੁੱਦਾਂ, ਤੇ ਤੁਹਾਨੂੰ ਕਿਤੇ ਨਾ ਕਿਤੇ ਬੰਦਿਸ਼ ਹੋਈ ਹੋਵੇ?
ਨਹੀਂ, ਬੰਦਿਸ਼ ਤੋਂ ਮੇਰੇ ਗੁਰੂ ਜੀ ਨੇ ਨਾ ਮੇਰੇ ਮੰਮੀ ਡੈਡੀ ਨੇ ਵੀ ਨਹੀਂ ਕੀਤੀ ਹੈਗੀ। ਮੈਂ ਖੁਦ ਆਉਂਦੀ ਵੀ ਜਾਂਦੀ ਵੀ ਹਾਂ, ਤਾਂ ਮੇਰੇ ਗੁਰੂ ਜੀ ਬਹੁਤ ਪਿਆਰੇ ਹੈਗੇ, ਬਹੁਤ ਪਿਆਰ ਕਰਦੇ ਹੈਗੇ, ਬਹੁਤ ਉਹ ਕਰਦੇ ਹੈਗੇ, ਕੇਅਰ ਕਰਦੇ ਆ ਸਾਡੀ।
ਹੂੰ
ਇੱਦਾਂ ਨਹੀਂ ਹੈਗੇ, ਸਾਡੇ ਗੁਰੂ ਜੀ ਬਹੁਤ ਚੰਗੇ ਹੈਗੇ।
ਹੂੰ
ਅਤੇ ਬਸ ਸਾਨੂੰ ਤਾਂ ਮਹਿਸੂਸ ਜਿਹਾ ਤਾਂ ਇੱਦਾਂ ਹੀ ਹੁੰਦਾ ਗਾ ਜਦ ਅਜੀਬ ਜਿਹੀ ਨਜ਼ਰ ਨਾਲ ਕਿਸੇ ਨੇ ਸਾਨੂੰ ਦੇਖਣਾ ਹੈ ਨਾ, ਅਤੇ ਕਈ ਵਾਰ ਸਾਨੇ ਇੱਦਾਂ ਦੇਖਣਾ, ਯਾਰ ਕਾਸ਼ ਅਸੀਂ ਵੀ ਇੱਦਾਂ ਦੀ ਹੁੰਦੀਆਂ ਹੈ ਨਾ।
ਹੂੰ ਹੂੰ
ਮੇਰੇ ਵੀ ਅਰਮਾਨ ਸੀਗੇ ਕਾਫੀ, ਤਾਂ ਕਰਕੇ ਫਿਰ ਬਸ ਮਨ ਦੇ ਵਿੱਚ ਦਬਾ ਕੇ ਬਹਿ ਜਾਣਾ।
ਹੂੰ ਹੂੰ। ਜਿਵੇਂ ਜਿਵੇਂ ਫਿਰ ਵੱਡੇ ਹੁੰਦੇ ਹੋਵੋਗੇ, ਫਿਰ ਦੁਨੀਆ ਦਾ ਹੋਰ ਵੀ ਤੁਹਾਨੂੰ ਨਜ਼ਰੀਆ ਸਮਝ ਆਉਣਾ ਸ਼ੁਰੂ ਹੋਇਆ ਹੋਊਗਾ, ਉਹ ਫਿਰ ਕਿਵੇਂ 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 ਪਤਾ ਲੱਗਣ ਲੱਗਿਆ?
ਹਾਂਜੀ। ਨਜ਼ਰੀਆ ਤਾਂ ਦੇਖੋ ਹੈ ਨਾ, ਕੀ ਕਹਿੰਦੇ ਹੁੰਦੇ ਨੇ ਕਿ ਪੰਜੇ ਉਂਗਲਾਂ ਤਾਂ ਇਕਸਾਰ ਵੀ ਨਹੀਂ ਹੁੰਦੀਆਂ, ਵਿੱਚ ਕੋਈ ਹੈ ਨਾ ਰਿਸਪੈਕਟ ਦੇਣ ਵਾਲਾ ਵੀ, ਵਿੱਚ ਕੁਝ ਇੱਦਾਂ ਦੇ ਵੀ ਇਨਸਾਨ ਹੈਗੇ ਨਾ, ਕੋਈ ਪੁੱਠਾ ਸਿੱਧਾ ਬੋਲਣ ਵਾਲੇ ਵੀ ਹੈਗੇ ਨੇ।
ਹੂੰ ਹੂੰ। ਗਗਨ ਜੀ, ਜਦੋਂ ਲੋਕਾਂ ਦਾ ਨਜ਼ਰੀਆ ਬੁਰਾ ਹੁੰਦਾ ਉਦੋਂ ਕੀ ਕੀ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੈ?
ਹਾਂਜੀ ਸਰ। ਸਾਹਮਣਾ ਤੋਂ ਬਸ ਕੀ ਹੈਗਾ ਆਪਣਾ, ਕੀ ਕਹਿੰਦੇ ਹੁੰਦੇ ਨੇਗੇ, ਜੇ ਕੋਈ ਬਦਤਮੀਜ਼ੀ ਜਿਹੀ ਕਰਦਾ ਆ ਤਾਂ ਆਪਣਾ ਬਸ ਥੋੜ੍ਹਾ ਜਿਹਾ ਨਿਮਕੀ ਚੱਲਦਾ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਨਾ, ਆਪਣਾ ਆ ਜਾਂਦੇ ਹੈਗੇ, ਕਹਿੰਦੇ ਭੌਂਕਦਾ ਤਾਂ ਕੁੱਤਾ ਭੌਂਕੀ ਜਾਣ ਦੇ, ਹੈ ਨਾ।
ਹੂੰ ਹੂੰ। ਨਹੀਂ, ਬਦਤਮੀਜ਼ੀਆਂ ਕੀ ਕੀ ਹੁੰਦੀਆਂ ਤੁਹਾਡੇ ਨਾਲ?
ਹਾਂਜੀ। ਬਦਤਮੀਜ਼ੀ ਜੈਸੇ ਬਾਜ਼ਾਰ ਦੇ ਵਿੱਚ ਵੈਸੇ ਤੋਂ ਕਈ ਵਾਰ ਹੋ ਜਾਂਦਾ ਇੱਦਾਂ ਨਹੀਂ, ਐਂ ਕਿਸੇ ਨੇ ਕੁਝ ਕਿੱਦਾਂ ਦਾ ਕਮੈਂਟ ਕਰਕੇ ਜਾਣਾ, ਕਿਸੇ ਨੇ ਕਿੱਦਾਂ ਦਾ ਕਮੈਂਟ ਕਰਕੇ ਜਾਣਾ ਇੱਦਾਂ।
ਹੂੰ ਹੂੰ ਹੂੰ।
ਹੂੰ ਹੂੰ
ਮਤਲਬ ਫਿਰ ਤੁਸੀਂ ਸਹਿ ਲੈਂਦੇ ਹੋ, ਚੁੱਪ ਕਰਕੇ ਸਹਿ ਲੈਂਦੇ ਹੋ?
ਹੂੰ। ਨਹੀਂ, ਮੈਂ ਸਹਿਣ ਵਾਲੀ ਹੈਗੀ ਆ, ਮੈਂ ਹੀਲ ਪਾ ਕੇ ਜਾਂਦੀ ਹੈਗੀ, ਮਾਰ ਮਾਰ ਕੇ ਧੂੰਆਂ ਕੱਢ ਦੂੰਗੀ ਮੈਂ ਅਗਲੇ ਦਾ।
ਹੂੰ <laughs> ਹੂੰ ਹੂੰ।
ਹਾਂਜੀ।
ਜਦੋਂ ਜ਼ਿੰਦਗੀ 'ਚ ਤੁਸੀਂ ਕਹਿੰਦੇ ਹੋ ਵੀ ਮੇਰੇ ਬੜੇ ਅਰਮਾਨ ਹੈ, ਮੇਰੇ ਵੀ ਮਨ 'ਚ ਤਾਂ ਹੈ ਨਾ ਵੀ ਮਨ ਤਾਂ ਕੁੜੀ ਵਾਲਾ ਹੈ, ਹਨਾ?
ਹਾਂਜੀ।
ਤੇ ਕੁੜੀਆਂ ਦੇ ਕਿੰਨੇ ਹੀ ਅਰਮਾਨ ਹੁੰਦੇ ਆ, ਕੁੜੀਆਂ ਮਾਪਿਆਂ ਦੇ ਘਰਾਂ 'ਚ ਵੀ ਬਹੁਤ ਸਾਰੇ ਸੁਪਨੇ ਸੰਜੋਉਂਦੀਆਂ, ਫਿਰ ਉਹਨਾਂ ਨੂੰ ਇਹ ਹੁੰਦਾ ਵੀ ਸਾਡੀ ਜ਼ਿੰਦਗੀ ਵੀ ਬਹੁਤ ਸੋਹਣੇ ਤਰੀਕੇ ਨਾਲ ਹੋਵੇ, ਹਨਾ? ਤੇ ਤੁਸੀਂ ਫਿਰ ਉਹ ਕਿਹੜੇ ਕਿਹੜੇ ਅਰਮਾਨ ਹੈ ਜਿਹੜੇ ਹਲੇ ਤੱਕ ਮਨ 'ਚ ਦੱਬੀ ਬੈਠੇ ਹੋ?
ਮਨ ਦੇ ਵਿੱਚ ਆਹੀ ਹੈਗਾ, ਜਦੋਂ ਮੈਂ ਕਿਸੇ ਘਰ ਦੇ ਵਿੱਚ ਵਧਾਈ 'ਤੇ ਜਾਂਦੀ, ਵਿਆਹ ਵਾਲੇ ਘਰ ਜਾਂਦੀ ਹਾਂ ਤੇ ਮੈਂ ਜੋੜੀ ਦੇਖਦੀ ਹਾਂ ਤਾਂ ਇੱਦਾਂ ਲੱਗਦਾ ਹੈ ਕਾਸ਼ ਮੈਂ ਵੀ ਇੱਦਾਂ ਦੀ ਹੁੰਦੀ, ਹੈ ਨਾ, ਮੇਰਾ ਵੀ ਵਿਆਹ ਹੁੰਦਾ, ਮੇਰਾ ਵੀ ਜੀਵਨ ਹੁੰਦਾ ਨਾ, ਮੈਂ ਵੀ ਆਪਣਾ ਜੀਵਨ ਉਹ ਕਰਦੀ, ਇੰਜੋਏ ਕਰਦੀ ਵਧੀਆ ਨਾ, ਜਿੱਦਾਂ ਸਾਰੇ ਕਰਦੇ ਹੈਗੇ, ਜੀ ਰਹੇ ਜ਼ਿੰਦਗੀ ਉੱਦਾਂ ਜ਼ਿੰਦਗੀ ਇੱਦਾਂ 'ਚ ਹੁੰਦਾ ਹੈ ਦਿਲ ਨੂੰ ਬੜਾ।
ਹੂੰ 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 ਹੂੰ। ਤੁਹਾਨੂੰ ਮੇਰੀਆਂ ਸਵਾਲ ਸੁਣਦੇ ਸਾਰ ਤੁਹਾਡੀਆਂ ਅੱਖਾਂ 'ਚ ਪਾਣੀ ਆ ਗਿਆ।
ਮੇਰਾ ਬਹੁਤ ਜ਼ਿਆਦਾ ਅਰਮਾਨ ਹੈ।
ਹੂੰ। ਫਿਰ ਇਹ ਸਭ ਤੋਂ ਵੱਡਾ ਮੈਨੂੰ ਲੱਗਦਾ ਜੇ ਜਿਸ ਤੁਸੀਂ ਇਹ ਯੰਗ ਏਜ 'ਚ ਵੀ ਹੋ, ਹਨਾ, ਬਚਪਨ ਤੁਸੀਂ ਲੰਘਿਆ ਹੈ, ਸਭ ਤੋਂ ਵੱਡਾ ਇਸ ਉਮਰ 'ਚ ਹਨਾ ਸਾਥ ਜ਼ਰੂਰ ਚਾਹੀਦਾ ਹੁੰਦਾ।
ਹਾਂਜੀ। ਹਾਂਜੀ।
ਫਿਰ ਇਸ ਕਿਉਂਕਿ ਦੁਨੀਆ ਤਾਂ ਇਸ ਚੀਜ਼ ਨੂੰ ਸਮਝਦੀ ਨਹੀਂ, ਫਿਰ ਤੁਸੀਂ ਕਿਵੇਂ ਇਸ ਚੀਜ਼ ਨੂੰ ਹੈਂਡਲ ਕਰਦੇ ਹੋ?
ਬਸ ਹੈਂਡਲ ਕੀ ਕਰਨਾ ਹੈਗਾ, ਤੇ ਕੁਝ ਬਦਨਾਮੀ ਤੋਂ ਅਗਲਾ ਕਹਿੰਦਾ ਹੈ ਮਹੰਤਾਂ ਨੇ ਇੱਦਾਂ ਕਰ ਦਿੱਤਾ, ਫਲਾਣਾ ਕਰ ਦਿੱਤਾ, ਬਦਨਾਮੀ ਤੋਂ ਵੀ ਡਰ ਲੱਗਦਾ ਨਾ, ਸਾਡੇ ਗੁਰੂ ਜੀ ਦਾ ਬਹੁਤ ਜ਼ਿਆਦਾ ਨਾਮ ਹੈ, ਤਾਂ ਕਰਕੇ ਫਿਰ ਅਸੀਂ ਆਪਣਾ ਆਪ ਨੂੰ ਉਹ ਨਹੀਂ ਕਰ ਸਕਦੇ ਹੈਗੇ।
ਹੂੰ। ਨਹੀਂ, ਇਸ ਕਿੰਨਰ ਜਿਹੜੀ ਹੁੰਦੇ ਆ, ਜੇ ਤੁਸੀਂ ਤੁਹਾਡਾ ਇੱਕ ਦੂਜੇ ਨਾਲ ਰਿਲੇਸ਼ਨ ਨਹੀਂ, ਰਿਸ਼ਤਾ ਨਹੀਂ ਹੋ ਸਕਦਾ?
ਇੱਦਾਂ ਨਹੀਂ ਹੋ ਸਕਦਾ ਹੈਗਾ।
ਜਾਂ ਵੀ ਤੁਹਾਨੂੰ ਚਲੋ ਫਿਜ਼ੀਕਲ ਰਿਲੇਸ਼ਨ ਨਹੀਂ ਹੋ ਸਕਦੇ ਤਾਂ ਪਰ ਮਾਨਸਿਕਤਾ ਹੋ ਸਕਦੇ ਆ, ਮਨ ਤਾਂ ਜੁੜ ਸਕਦਾ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ ਆ।
ਇਹ ਨਹੀਂ ਜੁੜਦਾ?
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ ਹੈਗਾ।
ਤੇ ਜਿਵੇਂ ਕਈ ਵਾਰੀ ਅਸੀਂ ਸੁਣਦੇ ਹਾਂ ਗੱਲਾਂ ਵੀ ਉਹ ਮਹੰਤਾਂ ਨੇ ਉਹ ਮੁੰਡਾ ਰੱਖਿਆ ਹੋਇਆ, ਉਹ ਰੱਖਿਆ ਹੋਇਆ ਉਹ।
ਇੱਦਾਂ ਬਹੁਤ ਜ਼ਿਆਦਾ ਕੀ ਕਹਿੰਦੇ ਹੁੰਦੇ ਨੇਗੇ ਜਿਹੜੇ ਆ ਅੱਜ ਕੱਲ੍ਹ ਫਿਰ ਰਹੇ ਆ, ਤੁਹਾਨੂੰ ਪਤਾ ਹੀ ਹੈ ਨਾ, ਕਹਿੰਦੇ ਜੇ ਅਸਲ ਵੀ ਮਹੰਤਾਂ ਦੀ ਤੇ ਨਕਲ ਵੀ ਹੈਗੀ ਹੈ, ਹੈ ਨਾ।
ਹੂੰ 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 ਹੂੰ
ਤੇ ਕੀ ਕਹਿੰਦੇ ਹੁੰਦੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਕਹਿੰਦੇ ਹੁੰਦੇ ਨੇਗੇ, ਹੈ ਨਾ, ਜੇ ਆਪਾਂ ਕਿਤੇ ਵੀ ਜਾਂਦੇ ਹੈਗੇ ਅੱਜ ਕੱਲ੍ਹ ਉੱਥੇ ਨਕਲ ਨਾਲ ਮਿਲਣੀ ਹੀ ਮਿਲਣੀ ਆ।
ਹੂੰ
ਜੇ ਕੋਈ ਫਕੀਰ ਜਾ ਰਿਹਾ, ਕੋਈ ਸਾਧੂ ਸੰਤ ਜਾ ਰਿਹਾ ਹੈਗਾ, ਜੇ ਕੋਈ ਤਪਸਵੀ ਹੈਗਾ ਤੇ ਉਹਦੀ ਵੀ ਅੱਗੇ ਕੋਈ ਨਕਲ ਕਰਦਾ ਹੈ।
ਹੂੰ ਹੂੰ ਹੂੰ।
ਤਾਂ ਕਰਕੇ ਇਸ ਤਰ੍ਹਾਂ ਸਾਡੀ ਨਕਲ ਦੇ ਨਾਲ ਸਾਡੀ ਬਦਨਾਮੀਆਂ ਵੀ ਬਹੁਤ ਹੋ ਰਹੀਆਂ ਨੇ ਇਸ ਚੀਜ਼ ਦੇ ਵਿੱਚ।
ਮਤਲਬ ਜਿਹੜੇ ਮਹੰਤ ਹੈ ਜਾਂ ਕਿੰਨਰ ਹੈ, ਉਹਨਾਂ ਦੇ ਵਿੱਚ ਨਾ ਤਾਂ ਕੋਈ ਦੁਨਿਆਵੀ ਰਿਸ਼ਤਾ ਹੋ ਸਕਦਾ, ਨਾ ਕੋਈ ਮੰਨਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਕਿੰਨਰ 'ਚ ਵੀ ਤਾਂ ਲੇਡੀਜ਼ ਜੈਂਟਸ ਹੁੰਦੇ ਆ ਨਾ?
ਨਹੀਂ, ਇੱਦਾਂ ਨਹੀਂ ਹੁੰਦਾ।
ਜਿਵੇਂ ਕੋਈ ਮੁੰਡਾ ਮੇਲ ਪੈਦਾ ਹੋਇਆ, ਉਹ ਫਿਰ ਕਿੰਨਰ ਹੋ ਜਾਂਦਾ, ਉਹ ਨਹੀਂ ਹੁੰਦਾ?
ਉਹ ਫਿਰ ਕੀ ਕਹਿੰਦੇ, ਉਹੀ ਮੈਂ ਕਹਿ ਕੇ ਹਟੀ ਨਾ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ ਨਾ।
ਹੂੰ
ਜੇ ਕੀ ਕਹਿੰਦੇ ਅਸਲ ਦੇ ਤੇ ਨਕਲ ਵੀ ਹੈ। ਹਾਂ, ਤੇ ਫਿਰ ਹੋਰ ਕੀ ਕਹਿੰਦੇ ਹੁੰਦੇ ਨੇ ਕਿ ਕੁਝ ਅੱਜ ਕੱਲ੍ਹ ਆਪਣਾ ਜੈਂਡਰ ਜੁੰਡਰ ਚੇਂਜ ਕਰਵਾ ਕੇ ਮਹੰਤਾਂ ਦਾ ਨਾਮ ਲੈ ਦਿੰਦੇ ਆ, ਤਾਂ ਫਿਰ ਉਹ ਮਹੰਤਾਂ ਨੂੰ ਤਾਂ ਡਰਦੇ ਕੀ ਕਹਿੰਦੇ ਹੁੰਦੇ ਨੇ ਨਾ, ਉਹਨਾਂ ਨੂੰ ਕਬੂਲ ਕਰਨਾ ਹੀ ਪੈਂਦਾ ਆ, ਤਾਂ ਕਰਕੇ ਫਿਰ ਉਹਨਾਂ ਨੂੰ ਅਪਣਾਉਣਾ ਪੈਂਦਾ ਹੈ ਇਸ ਤਰ੍ਹਾਂ।
ਹੂੰ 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 ਹੂੰ। ਤੇ ਫਿਰ ਜਦੋਂ ਤੁਸੀਂ ਜਿਵੇਂ ਆਪਾਂ ਕਹਿੰਦੇ ਆ ਵੀ ਮਨ ਹੁਣ ਜਿਹੜਾ ਚਾਹੁੰਦਾ ਹੈ ਵੀ ਮੇਰਾ ਕੋਈ ਰਿਸ਼ਤਾ ਹੋਵੇ, ਮੇਰੇ ਵੀ ਉਹ ਹੋਵੇ ਵੀ ਹਾਂ ਵੀ ਜਿਹੜਾ ਮੇਰੇ ਵੀ ਨਾਜ਼ ਨਖਰੇ ਝੱਲੇ, ਇੱਕ ਕੁੜੀ ਦੀ ਜਿਵੇਂ ਮੁੰਡੇ ਝੱਲਦੇ ਆ, ਹਨਾ?
ਬਹੁਤ ਜ਼ਿਆਦਾ ਹੁੰਦਾ ਮੈਨੂੰ, ਬਹੁਤ ਜ਼ਿਆਦਾ ਹੁੰਦਾ।
ਹਾਂ।
ਮੇਰੇ ਵੀ ਅਰਮਾਨ ਹੁੰਦੇ ਮੈਂ ਘੁੰਮਣ ਜਾਵਾਂ ਨਾ, ਮੈਂ ਕਿਤੇ ਜਾਵਾਂ, ਮੇਰੇ ਨਾਲ ਸ਼ੋਪਿੰਗ ਕਰਨ ਜਾਵਾਂ, ਹੈ ਨਾ, ਕਦੇ ਮੈਂ ਕਿਤੇ ਜਾਵਾਂ।
ਹੂੰ ਹੂੰ
ਇੱਦਾਂ ਸੁਣਦੀ ਰਹਿੰਦੀ, ਅੱਜ ਰੋਜ਼ ਡੇ ਆ ਰਿਹਾ, ਅੱਜ ਵੈਲਨਟਾਈਨ ਡੇ ਆ ਰਿਹਾ, ਅੱਜ ਐਨੀਵਰਸਰੀ ਆ ਰਹੀ ਆ।
ਹੂੰ ਹੂੰ
ਫਿਰ ਮੈਂ ਵੀ ਸੋਚਦੀ ਹਾਂ ਕਿ ਕਾਸ਼ ਮੈਂ ਵੀ ਇੱਦਾਂ ਦੀ ਹੁੰਦੀ ਅਤੇ ਮੇਰੇ ਵੀ ਇੱਦਾਂ ਦੇ ਉਹ ਹੋਣੇ ਸੀਗੇ, ਇੱਦਾਂ ਸੋਚਦੀ ਰਹਿੰਦੀ ਹਾਂ।
ਹੂੰ। ਉਦੋਂ ਫਿਰ ਮਨ ਚਾਹੁੰਦਾ ਵੀ ਰੱਬਾ ਮੈਨੂੰ ਐਂ ਕਿਉਂ ਕੀਤਾ।
ਹਾਂ, ਇਹ ਆਉਂਦਾ ਹੈ।
ਹੂੰ
ਮੈਂ ਖੁਦ ਤੇ ਉਹ ਕਰਦੀ ਰਹਿੰਦੀ ਹਾਂ ਵੀ ਪਤਾ ਨਹੀਂ ਮੈंने ਕੀ ਕਰਮ ਕੀਤੇ ਜਿਹੜੀ ਆਹ ਜ਼ਿੰਦਗੀ ਮਿਲੀ ਆ, ਹੈਂ, ਐਦਾਂ ਦੀ ਜ਼ਿੰਦਗੀ ਮਿਲੀ ਹੈਗੀ, ਨਾ ਉਸ ਪਾਰ ਦੀ ਨਾ ਉਸ ਪਾਰ ਦੀ।
ਹੂੰ ਹੂੰ
ਬਹੁਤ ਜ਼ਿਆਦਾ ਦੁੱਖ ਲੱਗਦਾ ਆ।
ਤੇ ਜਿਹੜਾ ਕੋਈ ਵੀ ਜੇ ਐਜ਼ ਏ ਹਿਊਮਨ ਲਾ ਲਈਏ, ਐਜ਼ ਏ ਇਨਸਾਨ ਲਾ ਲਈਏ ਆਪਾਂ, ਤੇ ਢਿੱਡ ਦੀ ਭੁੱਖ ਹੈ ਤੇ ਸਰੀਰ ਦੀ ਭੁੱਖ ਹੈ, ਫਿਰ ਉਹ ਕਿਵੇਂ ਹੁੰਦੀ ਹੈ?
ਸਮਝ ਨਹੀਂ।
ਵੀ ਫਿਜ਼ੀਕਲ ਜਿਹੜੀ ਜ਼ਰੂਰਤਾਂ ਹੁੰਦੀਆਂ।
ਨਹੀਂ, ਇਸ ਪ੍ਰਸ਼ਨ ਦਾ ਜਵਾਬ ਨਹੀਂ ਮੇਰੇ ਕੋਲ।
ਚਲੋ ਕੋਈ ਗੱਲ ਨਹੀਂ, ਤੁਸੀਂ ਨਹੀਂ ਦੇ ਸਕਦੇ। ਫਿਰ ਜ਼ਿੰਦਗੀ 'ਚ ਕੀ ਬਦਲਾਅ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਦੁਨੀਆ ਨੂੰ ਦੇਖਦੇ ਹੋ?
ਬਦਲਾਵ ਤਾਂ ਕੁਝ ਵੀ ਨਹੀਂ ਹੈਗਾ, ਬਸ ਬਦਲਾਵ ਕੀ ਕਰਨਾ ਹੈ, ਜਿੱਦਾਂ ਜ਼ਿੰਦਗੀ ਚੱਲ ਜੀ ਰਹੇ ਹੈਗੇ ਲੋਕ ਤੇ ਅਸੀਂ ਵੀ ਜੀ ਜਾਵਾਂਗੇ, ਜਿੱਦਾਂ ਸਮਾਜ ਚੱਲ ਰਿਹਾ ਉੱਦਾਂ ਚੱਲਣਾ ਪੈਂਦਾ ਆ।
ਸਮਾਜ ਤੁਹਾਨੂੰ ਇੱਕ ਪਾਸੇ ਤਾਂ ਆਪਦੇ ਲਈ ਦੁਆਵਾਂ ਮੰਗਣ ਲਈ ਬੁਲਾਉਂਦਾ, ਤੁਹਾਨੂੰ ਘਰਾਂ ਦੇ ਵਿੱਚ ਬੁਲਾਉਂਦਾ।
ਹਾਂਜੀ ਹਾਂਜੀ।
ਉਹ ਕਹਿੰਦੇ ਫਿਰ ਜਦੋਂ ਘਰੇ ਜਾਂਦੇ ਹੋ ਪੈਰੀ ਹੱਥ ਲਾਉਂਦੇ ਆ, ਉਹ ਕਹਿੰਦੇ ਸਾਡੇ ਬੱਚਿਆਂ ਨੂੰ ਦੁਆਵਾਂ ਦਿਓ, ਤੁਹਾਨੂੰ ਖੁਸ਼ੀ ਤੇ ਬੁਲਾਇਆ ਜਾਂਦਾ।
ਹਾਂਜੀ। ਹਾਂਜੀ। ਹਾਂਜੀ ਹਾਂ।
ਇੱਕ ਪਾਸੇ ਸਮਾਜ ਐਕਸੈਪਟ ਵੀ ਨਹੀਂ ਕਰਦਾ। ਇਹ ਇਹ ਦੋਗਲਾ ਨਜ਼ਰੀਆ ਸਮਾਜ ਦਾ ਕਿਵੇਂ ਲੱਗਦਾ?
ਹਾਂਜੀ, ਉਹ ਤਾਂ ਹੈ। ਤੇ ਦੱਸ ਤੋਂ ਰਹੀ ਹਾਂ ਕਿ ਕੀ ਕਹਿੰਦੇ ਹੁੰਦੇ ਨੇਗੇ ਹਨਾ, ਅੱਜ ਕੱਲ੍ਹ ਦੂਸਰੇ ਜਿਹੜੇ ਆ ਫਿਰਦੇ ਆਂਗੇ ਬਨੋਟੂ ਜਿਹੇ ਬਣੇ, ਇਹਨਾਂ ਨੇ ਸਾਡੀ ਨਾ ਬਿਲਕੁਲ ਹੀ ਉਹ ਕਰ ਦਿੱਤੀ ਹੈ।
ਨਹੀਂ, ਉਹ ਉਵੇਂ ਵੀ ਨਹੀਂ ਕਹਿੰਦਾ ਮੈਂ, ਉਹ ਜਦੋਂ ਪਹਿਲਾਂ ਦੀ ਗੱਲ ਹੈ, ਪਹਿਲਾਂ ਤੋਂ ਹੀ ਸਮਾਜ ਨੇ ਤੁਹਾਨੂੰ ਜਦੋਂ ਵੀ ਜਿਹੜੀ ਹੈ ਨਾ ਕਿ ਕਿੰਨਰ ਬਰਾਦਰੀ ਜਿਹਨੂੰ ਆਪਾਂ ਕਹੀਏ ਹਨਾ, ਉਹਨੂੰ ਸਮਾਜ ਨੇ ਆਪਦੀ ਜ਼ਰੂਰਤ ਲਈ ਦੁਆਵਾਂ ਲਈ ਤਾਂ ਕਬੂਲ ਕੀਤਾ ਵੀ ਕਹਿੰਦੇ ਸਾਡੇ ਘਰੇ ਆਓ ਤੇ ਅਸੀਂ ਫਿਰ ਤੁਹਾਡੇ ਪੈਰੀ ਵੀ ਪਵਾਂਗੇ ਹਨਾ, ਹਨਾ, ਤੇ ਅਸੀਂ ਤੁਹਾਡੇ ਪੈਰੀ ਪਵਾਂਗੇ, ਤੁਹਾਨੂੰ ਅਸੀਂ ਜਿੰਨੀ ਸਾਡੇ ਮੁਤਾਬਕ ਆਪਦੇ ਹਨਾ।
ਹਾਂ। ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂ। ਸਾਡਾ ਆਸ਼ੀਰਵਾਦ ਲੈਣਾ ਆ। ਹਾਂਜੀ ਹਾਂਜੀ। ਮੈਂ ਜਦ ਵਧਾਈ ਤੇ ਜਾਂਦੀ ਹੈਗੀ ਤੇ ਬਹੁਤ ਜ਼ਿਆਦਾ ਇੱਜ਼ਤ ਮਾਣ ਕਰਦੇ ਹੈਗੇ ਹਨਾ, ਤੇ ਮੇਰੇ ਨਾਲ ਕੀ ਕਹਿੰਦੇ ਬਾਬਾ ਜੀ ਇੱਧਰ ਗੋਦ ਭਰ ਜੋ ਗੁੜ ਦੇ ਜੋ, ਇਹਨਾਂ ਨਾਲ ਅਰਦਾਸ ਕਰ ਦਿਓ ਨਾ, 13 ਸਾਲ ਹੋ ਗਏ, ਕਿਸੇ ਦੇ 14 ਸਾਲ ਹੋ ਗਏ, ਬੱਚਾ ਨਹੀਂ ਹੋਇਆ ਹੈਗਾ।
ਹਾਂ ਹਾਂ। ਹੂੰ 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 ਹੂੰ
ਤਾਂ ਫਿਰ ਮੈਂ ਉੱਥੇ ਖੁਸ਼ੀ ਨਾਲ ਗੋਦ ਭਰਦੀ ਹਾਂ।
ਹੂੰ
ਔਰ ਜਦ ਮੈਂ ਵਧਾਈ ਲੈਣ ਜਾਣਾ ਹੁੰਦਾ ਤੇ ਉੱਥੇ ਪਤਾ ਫਿਰ ਕੀ ਕਰਦੇ, ਜਦ ਬੱਚਾ ਹੋ ਜਾਂਦਾ ਉਹਨਾਂ ਦੇ, ਤੇ ਬਾਬਾ ਜੀ ਸਾਡੇ ਤਾਂ ਨਾ ਕੀ ਕਹਿੰਦੇ ਹੁੰਦੇ ਨੇਗੇ 1100 ਰੁਪਏ ਬੰਨਿਆ ਹੋਇਆ ਸਰਪੰਚ ਨੇ।
ਹੂੰ ਹੂੰ ਹੂੰ
ਮੈਂ ਫਿਰ ਕਹਿ ਦਿੰਦੀ ਹੁੰਦੀ ਹਾਂ ਵੀ ਮੈਂ ਕਿਹੜਾ ਮੂੰਹ ਤੋਂ ਮੰਗਿਆ ਹੈਗਾ, ਇਹੋ ਜਿਹਾ ਦਾਨ ਦਿਓ ਚਾਹੇ ਮੈਂ ਲੈ ਵੀ ਜਾਵਾਂ, ਮੇਰੀ ਗੱਡੀ ਦਾ ਵੀ ਖਰਚਾ ਹੁੰਦਾ।
ਹੂੰ ਹੂੰ
ਫਿਰ ਤੁਸੀਂ ਦੋ ਦੋ ਘੰਟੇ ਨਚਾਉਂਦੇ ਹੋਗੇ ਹੈ ਨਾ, ਤੇ ਦੋ ਦੋ ਘੰਟੇ ਨਚਾਉਂਦੇ ਹੋਗੇ, ਮੇਰੇ ਨਾਲ ਸਾਜੀ ਵੀ ਹੁੰਦੇ ਹੈਗੇ ਹੈ ਨਾ, ਕਿੰਨੇ ਜਣੇ ਹੁੰਦੇ ਹੈਗੇ, ਉਹਨਾਂ ਦਾ ਵੀ ਪੇਟ ਪਾਲਣਾ, ਤੁਹਾਡੇ 1100 ਰੁਪਏ ਨਾਲ 2100 ਰੁਪਏ ਨਾਲ ਮੇਰਾ ਕੀ ਗੁਜ਼ਾਰਾ ਹੋਏਗਾ?
ਹੂੰ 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 ਹੂੰ
ਹੂੰ। ਤਾਂ ਕਰਕੇ ਮੈਂ ਕਿਹਾ ਤੁਸੀਂ ਕੀ ਕਹਿੰਦੇ ਹੋ, ਉਸ ਟਾਈਮ ਤਾਂ ਕਹਿੰਦੇ ਹੋ ਬਾਬਾ ਜੀ ਸਾਡੇ ਬੱਚਾ ਹੋ ਜੇ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਖੁਸ਼ ਕਰਾਂਗੇ, ਅਸੀਂ ਤੁਹਾਨੂੰ ਮੁੰਦਰੀ ਵੀ ਦੇਵਾਂਗੇ, ਅਸੀਂ ਤੁਹਾਨੂੰ 31,000 ਦੇ ਦਾਂਗੇ, 1.25 ਲੱਖ ਦੇ ਦਾਂਗੇ।
ਹੂੰ ਹੂੰ
ਔਰ ਜਦ ਫਿਰ ਅਸੀਂ ਜਾਂਦੇ ਹਾਂ ਕਿ ਨੱਚ ਟੱਪ ਕੇ ਦੁਆ ਅਸੀਸ ਦੇ ਕੇ ਲੋਰੀ ਦੇ ਕੇ ਬੱਚੇ ਨੂੰ ਆਪਣਾ ਨੇਕ ਮੰਗਦੇ ਹਾਂ, ਤਾਂ ਉਸ ਟਾਈਮ ਸਰਪੰਚਾਂ ਨੂੰ ਖੜਾ ਕਰ ਦਿੰਦੇ ਆ।
ਇਹ ਕਿਉਂ ਹੋਇਆ ਵੀ ਜਦੋਂ ਵੀ ਇਹ ਪਿੰਡਾਂ 'ਚ ਇਹ ਕਿਉਂ ਹੋਣ ਲੱਗ ਗਿਆ ਵੀ ਅਸੀਂ ਮਹੰਤਾਂ ਨੂੰ 1100 ਤੋਂ ਵੱਧ ਨਹੀਂ ਦੇਣਾ ਜਾਂ ਉਹ ਨਹੀਂ ਦੇਣਾ, ਇਹ ਕਿਉਂ ਹੋਣ ਲੱਗ ਗਿਆ?
ਕੁਝ ਮਹੰਤ ਵੀ ਇੱਦਾਂ ਦੇ ਹੈਗੇ ਨਾ, ਘਰ ਨਹੀਂ ਦੇਖਦੇ ਹੈਗੇ, ਗਰੀਬ ਅਮੀਰ ਵੀ ਦੇਖਣਾ ਚਾਹੀਦਾ।
ਹੂੰ
ਮੈਂ ਘਰ ਦੇਖ ਕੇ ਵਧਾਈ ਲੈਂਦੀ ਹਾਂ।
ਹੂੰ ਹੂੰ
ਜੇ ਕੋਈ ਗਰੀਬ ਘਰ ਹੈਗਾ ਤਾਂ ਮੈਂ ਕੀ ਕਹਿੰਦੇ ਹੁੰਦੇ ਨੇ ਵੀ ਉਸ ਘਰ ਦੇ ਵਿੱਚ 500 ਵੀ ਲੈ ਲੈਂਦੀ ਹਾਂ।
ਹੂੰ
ਜੋ ਹਾਂ ਹੈਗੇ ਹੈਗਾ ਨਾ, ਰਾਜਿਆਂ ਦੇ ਘਰ ਦੇ ਵਿੱਚ ਕਹਿੰਦੇ ਮੋਤੀ ਨਿਕਾਲ ਨਹੀਂ ਹੁੰਦਾ, ਜੋ ਵਧੀਆ ਹੈਗਾ ਸਟੈਂਡਰਡ ਦਾ ਘਰ ਹੈ ਨਾ, ਵਧੀਆ ਹੈਗੇ, ਬਾਹਰ ਬੂਹਰੋਂ ਆਏ ਹੋਏ ਹੈਗੇ, ਵਧੀਆ ਹੈਗੇ ਆ ਕਿ ਕੋਈ ਨੌਕਰੀ ਵਾਲਾ, ਉਹਨਾਂ ਤੋਂ ਮੈਂ ਕੀ ਕਹਿੰਦੇ ਹੁੰਦੇ ਜ਼ਰੂਰ ਲੈ ਲੈਂਦੀ ਹਾਂ।
ਹੂੰ ਹੂੰ ਤਾਂ ਤੁਸੀਂ ਵੀ ਜੇ ਐਜ਼ ਏ ਪਰਫਾਰਮਰ ਵੀ ਵੇਖਿਆ ਜਾਵੇ ਤਾਂ ਤੁਹਾਡੇ ਨਾਲ ਵੀ ਉਨੀ ਟੀਮ ਹੁੰਦੀ ਹੈ ਨਾ।
ਹਾਂ।
ਜੇ ਆਪਾਂ ਦੂਸਰੇ ਨੂੰ ਜੇ ਕਹੀਏ ਵੀ ਹਾਂ ਵੀ ਆ ਜਾਓ ਸਾਡੇ ਪਰਫਾਰਮ ਕਰਦੇ, ਕੋਈ 20-50 ਹਜ਼ਾਰ ਤੋਂ ਘੱਟ ਤੋਂ ਵੀ ਨਹੀਂ ਲੈਂਦਾ।
ਹਾਂਜੀ।
ਇਸ ਤਰੀਕੇ ਨਾਲ ਕਿਉਂ ਨਹੀਂ ਸਮਝਿਆ ਜਾਂਦਾ? ਤੁਹਾਡੀ ਮਿਹਨਤ ਨੂੰ ਮਿਹਨਤ ਨਹੀਂ ਸਮਝਦੇ।
ਨਹੀਂ, ਨਹੀਂ ਸਮਝਦੇ, ਬਿਲਕੁਲ ਨਹੀਂ ਸਮਝਦੇ ਹੈਗੇ।
ਉਹੀ ਫਿਰ ਮੈਂ ਕਹਿੰਦਾ ਸੀ ਨਾ ਵੀ ਜਦੋਂ ਸਾਡੇ ਘਰੇ ਆਓ, ਅਸੀਂ ਜਦੋਂ ਸਾਨੂੰ ਜ਼ਰੂਰਤ ਹੈ ਉਦੋਂ ਤਾਂ ਅਸੀਂ ਤੁਹਾਡੀ ਰਿਸਪੈਕਟ ਕਰਾਂਗੇ, ਜਦੋਂ ਤੁਹਾਨੂੰ ਜ਼ਰੂਰਤ ਹੈ ਉਦੋਂ ਤੁਹਾਡੀ ਵੀ ਕੋਈ ਇੱਜ਼ਤ ਨਹੀਂ, ਕੋਈ ਐਕਸੈਪਟੇਸ਼ਨ ਨਹੀਂ।
ਹਾਂਜੀ। ਉਦੋਂ ਨਹੀਂ। ਹਾਂ, ਉਦੋਂ ਨਹੀਂ ਕਰਦਾ ਕੋਈ।
ਹੂੰ ਹੂੰ
ਮਤਲਬ ਹੀ ਅੱਜ ਕੱਲ੍ਹ ਦੁਨੀਆ, ਜਦ ਮਤਲਬ ਨਿਕਲ ਗਿਆ, ਤੂੰ ਕੌਣ ਮੈਂ ਕੌਣ, ਹੈ ਨਾ।
ਹੂੰ
ਫਿਰ ਵੀ ਸਾਡਾ ਤਾਂ ਕੀ ਕਹਿੰਦੇ ਹੁੰਦੇ ਨੇ ਕਿ ਆਹੀ ਮੇਰੇ ਤੋਂ ਸੁਭਾਅ ਹੈ, ਕਹਿੰਦੇ ਸਾਧੂ ਖੜਾ ਬਾਜ਼ਾਰ ਮੇਂ ਸਭ ਕੀ ਮਾਂਗੇ ਖੈਰ, ਨਾ ਕਿਸੇ ਸੇ ਦੋਸਤੀ ਨਾ ਕਿਸੇ ਸੇ ਵੈਰ।
ਹੂੰ। ਫਿਰ ਜਦੋਂ ਇੱਧਰ ਕਿੰਨਰ ਸਮਾਜ ਹੈ ਜਿਹੜਾ, ਉਹ ਰਿਲੀਜੀਅਸ ਕਿੰਨਾ ਹੈਗਾ, ਧਾਰਮਿਕ ਕਿੰਨਾ ਕੁ ਹੁੰਦਾ?
ਹਾਂਜੀ ਸਰ। ਧਾਰਮਿਕ ਬਹੁਤ ਜ਼ਿਆਦਾ ਹੁੰਦਾ ਹੈ।
ਤੁਹਾਡਾ ਸਾਰਾ ਧਿਆਨ ਇੱਧਰ ਭਗਤੀ ਵੱਲ ਹੀ ਲੱਗਦਾ।
ਹਾਂਜੀ।
ਤਾਂ ਹੀ ਫਿਰ ਦੁਨੀਆ ਤੋਂ ਮਨ ਥੋੜਾ ਕੰਟਰੋਲ ਕਰਦੇ ਹੋ।
ਹਾਂਜੀ ਹਾਂ। ਭਜਨ ਬੰਦਗੀ ਕਰਦੀ ਰਹਿੰਦੀ ਹਾਂ ਮੈਂ ਹੁਣ ਵੀ ਆ ਦੇਖੋ ਮੂਲ ਮੰਤਰ ਦਾ ਜਾਪ ਕਰਦੀ ਹਾਂ, ਪਾਠ ਕਰਦੀ ਹੈਗੀ, ਮਹਾਮ੍ਰਿਤੁੰਜੇ ਦਾ ਵੀ ਕਰਦੀ ਹਾਂ।
ਹੂੰ ਹੂੰ
ਭਗਤੀ ਦੇ ਵਿੱਚ ਧਿਆਨ ਰੱਖਦੀ ਹਾਂ। ਮੈਂ ਕਹਿੰਦਾ ਨਹੀਂ ਕੋਈ ਨਹੀਂ, ਇੱਧਰ ਹੀ ਦੀਵਾਨਗੀ ਸਹੀ, ਪਾਰ ਤੇ ਇਸ ਨਹੀਂ ਲਗਾਉਣਾ ਆ, ਤਾਂ ਕਰਕੇ।
ਹੂੰ ਹੂੰ। ਜਦੋਂ ਫਿਰ ਜਿਵੇਂ ਹੁੰਦਾ ਹੈ ਵੀ ਅਸੀਂ ਦੇਖਦੇ ਹਾਂ ਵੀ ਮਹੰਤਾਂ ਦੇ ਵੀ ਵੱਡੇ ਵੱਡੇ ਫੰਕਸ਼ਨ ਹੁੰਦੇ ਆ, ਤੇ ਉਹ ਕਿਉਂ ਹੁੰਦੇ ਆ, ਤੇ ਇੱਕ ਜਿਹੜਾ ਵਿਆਹ ਹੁੰਦਾ ਉਹ ਕਿਵੇਂ ਹੁੰਦਾ ਹੈ?
ਹਾਂਜੀ। ਉਹ ਸਾਡੇ ਨਾ ਬਜ਼ੁਰਗਾਂ ਦੇ ਮਤਲਬ ਜਿੱਦਾਂ ਤੁਹਾਡੇ ਕਹਿੰਦੇ ਨੇ ਭੋਗ, ਉਹ ਸਾਡੇ ਇਸ ਤਰ੍ਹਾਂ ਹੁੰਦਾ ਆ।
ਹੂੰ
ਮਤਲਬ ਸਾਡੇ ਫਿਰ ਉਹ ਕੀ ਕਹਿੰਦੇ ਹੁੰਦੇ ਨੇ, ਜਿੱਦਾਂ ਕਿਸੇ ਦੀ ਡੈਥ ਹੋ ਗਈ ਆ, ਹੈ ਨਾ, ਅਤੇ ਉਹਦੀ ਫਿਰ ਕੀ ਕਹਿੰਦੇ ਹੁੰਦੇ ਨੇ ਕਿ ਜਿਵੇਂ ਸਾਡੇ ਮੇਰੇ ਦਾਦੀ ਜੀ ਸੀਗੇ ਚੰਦ ਹਾਜੀ ਜੀ, ਉਹਨਾਂ ਦੀ ਡੈਥ ਹੋ ਗਈ ਸੀ।
ਹੂੰ ਹੂੰ
ਮੇਰੇ ਗੁਰੂ ਜੀ ਨੇ ਹੁਣ ਉਹਨਾਂ ਦਾ ਸਮਾਗਮ ਜਿਹਾ ਕੀਤਾ ਸੀ, ਫੰਕਸ਼ਨ ਕੀਤਾ ਸੀਗਾ ਪੈਲਸ ਦੇ ਵਿੱਚ। ਤਾਂ ਕਰਕੇ ਸਾਡੇ ਰੀਤੀ ਰਿਵਾਜ਼ ਹੁੰਦੇ ਹੈਗੇ ਇੱਦਾਂ, ਮਤਲਬ ਕੋਈ ਭੈਣ ਬਣੀ ਹੁੰਦੀ ਹੈ, ਕੋਈ ਮਾਂ ਬਣੀ ਹੁੰਦੀ ਆ, ਕੋਈ ਸਿਹਰਾ ਲੈ ਕੇ ਆਉਂਦੀ ਹੈ, ਕੋਈ ਦਾਜ ਲੈ ਕੇ ਆਉਂਦੀ ਹੈ, ਇੱਦਾਂ ਦਾ ਕਾਰਜ ਵਿਹਾਰ ਹੁੰਦਾ ਸਾਡਾ।
ਹੂੰ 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 ਹੂੰ। ਤੇ ਉਹ ਫਿਰ ਜਿਵੇਂ ਮੰਨ ਲਓ ਵੀ ਤੁਹਾਡੀ ਮੈਰਿਜ ਕਿਸੇ ਹੋਰ ਨਾਲ ਹੋਵੇ, ਤੁਸੀਂ ਇੱਥੇ ਹੀ ਰਹੋਗੇ ਕਿ ਤੁਸੀਂ ਵੀ ਜਿਵੇਂ ਦੁਨੀਆ 'ਚ ਵਿਆਹ ਤੇ ਕੁੜੀ ਚਲੀ ਜਾਂਦੀ ਹੈ ਫਿਰ ਉਵੇਂ ਹੋਊਗਾ?
ਨਹੀਂ ਨਹੀਂ, ਉਹ ਮੰਤ ਦਾ ਮੰਤ ਨਾਲ ਹੀ 2 ਕੁ ਮਿੰਟ ਲਈ ਕੋਈ ਉਹ ਹੁੰਦਾ ਸਾਡਾ। ਇੰਨਾ ਮੈਨੂੰ ਅੱਗੇ ਬਾਰੇ ਗੁਰੂ ਜੀ ਨੂੰ ਜ਼ਿਆਦਾ ਗਿਆਨ, ਮੈਨੂੰ ਜ਼ਿਆਦਾ ਇੰਨਾ ਗਿਆਨ ਵੀ ਨਹੀਂ ਹੈਗਾ।
ਹਾਂ। ਹੂੰ। ਪਰ ਵੀ ਕੁੜੀ ਨਹੀਂ ਜਾਂਦੀ, ਉਹ ਵਿਆਹ ਕਰਕੇ ਇੱਥੇ ਹੀ ਰਹਿ ਜਾਂਦੀ ਹੈ।
ਤੇ ਕੀ ਕਹਿੰਦੇ ਹੁੰਦੇ ਨੇ, ਨਹੀਂ ਨਹੀਂ, ਹਾਂਜੀ, ਉੱਥੇ ਹੀ ਰਹਿ ਜਾਂਦੇ ਹੈਗੇ ਅਸੀਂ, ਬਸ ਇੱਦਾਂ ਹੁੰਦਾ ਹੈ।
ਮੈਨੂੰ ਲੱਗਦਾ ਸਾਰੀਆਂ ਕੁੜੀਆਂ ਐਂ ਕਹਿਣਗੀਆਂ ਵੀ ਸਾਡਾ ਐਂ ਕਰਦਿਆ ਕਰੋ, ਅਸੀਂ ਆਪਣੇ ਮਾਪਿਆਂ ਨਾਲੋਂ ਦੂਰ ਨਾ ਹੋਈਏ ਨਾ, ਹੈਨਾ?
ਹਾਂ, ਇਹ ਵੀ ਸਹੀ ਹੈ ਨਾ।
ਇਹ ਵੀ ਇੱਕ ਤਰੀਕੇ ਨਾਲ ਮਾਪੇ ਬਣ ਜਾਂਦੇ ਆ ਨਾ।
ਹਾਂਜੀ ਹਾਂ, ਮਾਂ ਬਾਪ ਹੀ ਹੁੰਦੇ ਹੈਗੇ, ਕੋਈ ਭੂਆ ਬਣੀ, ਕੋਈ ਮਾਸੀ ਬਣੀ, ਕੋਈ ਭੈਣ ਬਣੀ।
ਹੂੰ ਹੂੰ ਹੂੰ
ਹੁਣ ਮੇਰੀ ਮਾਸੀ ਜੀ ਬਣੇ ਹੋਏ ਹੈਗੇ ਬੁਢਲਾਡੇ ਤੋਂ, ਝਾਂਜਰ ਮਹੰਤ ਜੀ।
ਹੂੰ ਹੂੰ
ਹਾਂ, ਬਹੁਤ ਪਿਆਰ ਕਰਦੇ ਆ ਮੈਨੂੰ ਉਹ, ਮੇਰੇ ਗੁਰੂ ਜੀ ਦੀ ਭੈਣ ਬਣੇ ਹੋਏ ਆ ਉਹ।
ਹੂੰ ਹੂੰ।
ਹਾਂਜੀ।
ਜਿਹੜਾ ਆਪਾਂ ਕਹੀਏ ਵੀ ਅਸੀਂ ਅਕਸਰ ਹੀ ਦੇਖਦੇ ਹਾਂ ਵੀ ਮਹੰਤ ਇੰਨੇ ਅਲੱਗ ਥਲੱਗ ਕਿਉਂ ਰਹਿੰਦੇ ਆ?
ਅਲੱਗ ਥਲੱਗ ਦਾ ਮਤਲਬ?
ਮਤਲਬ ਵੀ ਜਦੋਂ ਅਸੀਂ ਆਪਾਂ ਗੱਲ ਕਰਦੇ ਹਾਂ ਵੀ ਉਹਨਾਂ ਸਮਾਜ ਤੋਂ ਥੋੜਾ ਜਿਹਾ ਉਹਨਾਂ ਦੀ ਵੀ ਜੇਕਰ ਅਸੀਂ ਅੰਦਰ ਜਾ ਕੇ ਦੇਖਣਾ ਹੋਵੇ ਤਾਂ ਉਹਨਾਂ ਦੇਖ ਨਹੀਂ ਸਕਦੇ ਹਾਂ।
ਅਲੱਗ ਜਿਹਾ। ਅਲੱਗ ਜਿਹਾ।
ਹਾਂ।
ਅਲੱਗ ਜਿਹਾ ਫਿਰ ਸਾਈ ਰਹਿੰਦੇ ਹੈਗੇ। ਅੱਜ ਕੱਲ੍ਹ ਤੁਹਾਨੂੰ ਪਤਾ ਹੈਗਾ ਲੋਕਾਂ ਦੀ ਨਜ਼ਰ ਕੈਸੀ ਹੈਗੀ, ਤਾਂ ਕਰਕੇ ਅਲੱਗ ਹੀ ਰਹਿੰਦੇ ਹੈਗੇ ਅਸੀਂ।
ਹੂੰ ਹੂੰ
ਅਸੀਂ ਨਹੀਂ ਚੰਗਾ ਜਿਹਾ ਨਹੀਂ ਸਮਝਦੇ ਹੈਗੇ ਫਿਰ, ਕਿਉਂਕਿ ਜੇ ਅਸੀਂ ਕਿਸੇ ਦੇ ਘਰ ਵੀ ਜਾਂਦੇ ਹੈਗੇ, ਉਹ ਸਾਨੂੰ ਅਲੱਗ ਜਿਹੀ ਨਜ਼ਰ ਨਾਲ ਦੇਖੂਗਾ, ਇਹ ਮਹੰਤ ਆ ਗਿਆ, ਫਲਾਣਾ ਆ ਗਿਆ ਨਾ।
ਹੂੰ ਹੂੰ
ਸਾਨੂੰ ਜਿੱਦਾਂ ਮਤਲਬ ਸੋਨੂੰ ਪਿਆਰ ਮਿਲਦਾ, ਸਾਨੂੰ ਉਹ ਪਿਆਰ ਨਹੀਂ ਮਿਲਦਾ ਹੈਗਾ।
ਹੂੰ ਹੂੰ
ਹਾਂ, ਇਸ ਲਈ ਫਿਰ ਅਸੀਂ ਆਪਣਾ ਅਲੱਗ ਹੀ ਦੁਨੀਆ ਹੈ ਸਾਡੀ, ਸਾਨੂੰ ਆਪਣੇ ਵਿੱਚ ਹੀ ਪਿਆਰ ਮਿਲਦਾ ਆ।
ਹੂੰ। ਮਤਲਬ ਫਿਰ ਵੀ ਅਸੀਂ ਵੀ ਕਿਸੇ ਹੋਰ ਦੇ ਵੀ ਹਨਾ, ਵੀ ਜੇ ਆਪਾਂ ਕਹੀਏ ਵੀ ਕੋਈ ਦੁਤਕਾਰੇ, ਉਸ ਤੋਂ ਪਹਿਲਾਂ ਦੂਰ ਹੀ ਰਹਿੰਦੇ ਹਾਂ।
ਹਾਂ, ਦੂਰ ਰਹਿੰਦੇ ਹੈਗੇ, ਇਸ ਤੋਂ ਪਹਿਲਾਂ ਕੋਈ ਦੁਤਕਾਰੇ।
ਹੂੰ। ਇਹ ਹੋਇਆ ਤੁਹਾਡੇ ਕਦੇ ਵੀ ਤੁਹਾਨੂੰ ਐਸੀ ਭੇਦਭਾਵ ਦਾ ਸਾਹਮਣਾ ਕਰਨਾ ਪਿਆ ਹੋਵੇ?
ਭੇਦਭਾਵ ਦਾ ਸਾਹਮਣਾ ਵੈਸੇ ਕੀ ਕਹਿੰਦੇ ਹੁੰਦੇ ਨੇ, ਕਿਸੇ ਦੇ ਕਹਿਣ ਤੋਂ ਪਹਿਲਾਂ ਹੀ ਅਸੀਂ ਸਮਝ ਜਾਂਦੇ ਹਾਂ।
ਮਤਲਬ ਤੁਹਾਨੂੰ ਬੰਦੇ ਦੀ ਵਿਹਾਰ ਹੀ ਪਤਾ ਲੱਗ ਜਾਂਦਾ ਹੈ।
ਹਾਂਜੀ, ਹਾਂ, ਵਿਹਾਰ ਤੋਂ ਪਤਾ ਲੱਗ ਜਾਂਦਾ, ਇਸ ਲਈ ਸਾਈਡ 'ਤੇ ਹੋ ਜਾਓ, ਅਸੀਂ ਸਾਈਡ 'ਤੇ ਹੋ ਜਾਂਦੇ ਹਾਂ।
ਹੂੰ ਹੂੰ।
ਅਗਲਾ ਕਹੇ ਉਹ ਤੋਂ ਪਹਿਲਾਂ ਆਪਣਾ ਬਸ ਪਾਸਾ ਵੱਟ ਜਾਓ।
ਨਹੀਂ, ਉਹ ਹੋਇਆ ਤਾਂ ਹੋਣਾ ਹੀ ਹੈ, ਤਾਂ ਐ ਤਾਂ ਨਹੀਂ ਹੋ ਸਕਦਾ ਵੀ ਨਾ ਹੋਵੇ।
ਹਾਂ, ਬਹੁਤ ਜ਼ਿਆਦਾ ਪਰੇਸ਼ਾਨੀਆਂ ਹੁੰਦੀਆਂ ਆ।
ਹਾਂ।
ਅਗਲਾ ਦੇਖ ਕੇ ਨੱਕ ਬੁੱਲੇ 'ਚ ਚੜ੍ਹਿਆ ਆਏ ਫਲਾਣਾ ਢਿਮਕਾ ਨਾ।
ਹੂੰ ਹੂੰ
ਜਦ ਮਤਲਬ ਹੁੰਦਾ ਉਦੋਂ ਪੈਰੀਂ ਹੱਥ ਲਾਣੇ ਹੁੰਦੇ ਆ, ਜਦੋਂ ਕੀ ਕਹਿੰਦੇ ਹੁੰਦੇ ਨੇ ਕੋਈ ਆਉਣ ਤਾਂ ਬਸ ਫਿਰ ਇੱਦਾਂ ਹੀ ਕੰਮ ਕਰਦੇ ਆ ਲੋਕ।
ਹੂੰ ਹੂੰ। ਜ਼ਿੰਦਗੀ ਦਾ ਪੂਰਾ ਤਜਰਬਾ ਕੀ ਕਹਿੰਦਾ ਤੁਹਾਡਾ?
ਤਜਰਬਾ ਤਾਂ ਮੇਰਾ ਕੁਝ ਨਹੀਂ ਕਹਿੰਦਾ ਹੈਗਾ, ਬਸ ਮੇਰੇ ਲਈ ਤਾਂ ਦੁਨੀਆ ਕੁਝ ਵੀ ਨਹੀਂ ਹੈਗੀ ਮੇਰੇ ਲਈ।
ਇੰਨੀ ਭਰੀ ਦੁਨੀਆ ਖਾਲੀ ਲੱਗਦੀ ਹੈ?
ਮੈਨੂੰ ਖਾਲੀ ਲੱਗਦੀ ਹੈ।
ਐ ਕਿਉਂ?
ਬਸ ਅਰਮਾਨ ਹੁੰਦੇ ਮੇਰੇ, ਅਰਮਾਨ ਇਸ ਦੁਨੀਆ ਦੇ ਵਿੱਚ ਪੂਰੇ ਨਹੀਂ ਹੈਗੇ। ਮੈਂ ਖੁਦ ਪੂਰੀ ਨਹੀਂ, ਖੁਦ ਅਧੂਰੀ ਹਾਂ ਤਾਂ ਪੂਰੇ ਕਿਆ ਹੋਣੇ ਆ।
ਪੂਰੇ ਹੋ ਨਹੀਂ ਸਕਦੇ।
ਆਪਣੇ ਅਰਮਾਨਾਂ ਨੂੰ ਮੈਂ ਦਬਾ ਕੇ ਬੈਠੀ ਹਾਂ।
ਨਹੀਂ, ਤੁਸੀਂ ਚਾਹੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋਵੋ ਚਾਹੇ ਨਹੀਂ ਹੋਵੋ, ਪਰ ਮੈਂ ਤੁਹਾਨੂੰ ਅਧੂਰਾ ਨਹੀਂ ਮੰਨਦਾ।
ਹੂੰ ਹੂੰ।
ਇਹ ਤੁਸੀਂ ਆਪਣੇ ਆਪ 'ਚ ਤਾਂ ਨਹੀਂ ਹੋਏ ਨਾ। ਜੇ ਤੁਸੀਂ ਆਪਣੇ ਆਪ ਨੂੰ ਕੰਪਲੈਕਸ ਮਨ 'ਚ, ਆਪਣੇ ਆਪ 'ਚ ਥੋੜੀ ਹੀਨ ਭਾਵਨਾ ਰੱਖੋਗੇ, ਤਾਂ ਫਿਰ ਤਾਂ ਦੁਨੀਆ ਤਾਂ ਨਾਲ ਦੀ ਨਾਲ ਆਪਾਂ ਨੂੰ ਛੋਟਾ ਕਰਨ 'ਚ ਰਹਿੰਦੀ ਹੈ। ਤੁਸੀਂ ਜੋ ਵੀ ਹੋ, ਰੱਬ ਨੇ ਬਣਾਇਆ, ਪਰਫੈਕਟ ਬਣਾਇਆ, ਹਨਾ? ਤੇ ਇਹਦੇ 'ਚ ਨਾ ਤਾਂ ਤੁਹਾਡਾ ਕਸੂਰ ਹੈ, ਨਾ ਤੁਹਾਡੇ ਮਾਪਿਓ ਦਾ ਕਸੂਰ ਹੈ, ਨਾ ਹੀ ਦੁਨੀਆ ਦਾ ਕਸੂਰ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਸ ਲਈ ਤੁਸੀਂ ਅਧੂਰਾਪਨ ਦੇ ਆਪਦੇ ਮਨ ਦੇ ਭਾਵ ਕੱਢੋ ਤੇ ਆਪਣੇ ਆਪ ਨੂੰ ਜੋ ਹੁਣ ਇਹ ਕਸੂਰ ਵੀ ਸਾਰਾ ਦੁਨੀਆ ਦਾ ਹੈ ਵੀ ਜਿਹੜਾ ਇਸ ਤਰੀਕੇ ਨਾਲ ਇਸ ਜੈਂਡਰ ਨੂੰ ਦੁਨੀਆ ਮਾਨਤਾ ਨਹੀਂ ਦਿੰਦੀ।
ਹਾਂਜੀ
ਇਹ ਤਾਂ ਹੁਣ ਮੇਰੇ ਵਰਗਿਆਂ ਦੇ ਕਾਨੂੰਨ ਬਣਾ ਕੇ ਤੁਹਾਡਾ ਕੀ ਕਸੂਰ ਹੈ?
ਹਾਂਜੀ, ਸਹੀ।
ਤੇ ਚਲੋ ਜ਼ਿੰਦਗੀ ਦੀ ਜੇਕਰ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਇੱਕ ਐਜ਼ ਏ ਤੁਸੀਂ ਕਿਹਾ ਵੀ ਮੇਰੀ ਜ਼ਿੰਦਗੀ ਤਾਂ ਕੁਛ ਨਹੀਂ, ਮੈਨੂੰ ਤਾਂ ਨਹੀਂ ਲੱਗਦੀ, ਹਨਾ? ਪਰ ਇਸ ਜ਼ਿੰਦਗੀ 'ਚ ਜੇ ਇੰਨੀ ਕੁ ਜ਼ਿੰਦਗੀ ਜਿੰਨੀ ਤੁਸੀਂ ਜੀ ਹੈ, ਉਹਦੇ 'ਚ ਤਜਰਬਾ ਤੁਹਾਡਾ ਕੀ ਕਹਿੰਦਾ ਹੈ ਵੀ ਲੋਕਾਂ ਬਾਰੇ?
ਲੋਕਾਂ ਬਾਰੇ ਤਾਂ ਦੇਖੋ ਜੀ, ਕੀ ਕਹਿੰਦੇ ਹੁੰਦੇ ਨੇਗੇ ਹੈ ਨਾ, ਉਹੀ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਕਿ ਸਾਡੀ ਦੁਨੀਆ 'ਤੇ ਅਸੀਂ ਅਲੱਗ ਹੀ ਰਹਿੰਦੇ ਹਾਂ। ਮੈਨੂੰ ਇੰਨਾ ਨਹੀਂ ਹੋ ਗਿਆ, ਬਸ ਮੈਨੂੰ ਸਿਰਫ ਮੈਂ ਜਾਂਦੀ ਹਾਂ ਸੁਬਾਹ ਆਪਣਾ ਕੰਮ 'ਤੇ ਜਾ ਕੇ ਆਪਣਾ ਵਧਾਈਆਂ ਅਤੇ ਦੁਆ ਅਸੀਸ ਦੇ ਕੇ ਅਗਲੇ ਨੂੰ ਦੁਆਵਾਂ ਦੇ ਕੇ ਆਪਣੇ ਘਰ ਆਈ ਜਾਂਦਾ ਅਤੇ ਘਰ ਆ ਜਾਣਾ ਅਤੇ ਬਸ ਕੀ ਕਹਿੰਦੇ ਹੁੰਦੇ ਆਪਣੀ ਡੇਰੇ ਦੇ ਵਿੱਚ ਹੀ ਹੋ ਜਾਂਦੀ ਹੈ ਬਸ।
ਹੂੰ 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 ਹੂੰ। ਬਸ ਦੁਨੀਆ ਇੱਥੋਂ ਤੱਕ ਸੀਮਤ ਹੈ।
ਹਾਂ, ਇੱਥੇ ਤੱਕ ਮੇਰੀ ਦੁਨੀਆ ਸੀਮਿਤ ਹੈਗੀ।
ਹੂੰ।
ਜਦੋਂ
ਕਿਉਂਕਿ ਬਾਹਰ ਅੰਦਰ ਦਾ ਮਾਹੌਲ ਤੁਹਾਨੂੰ ਪਤਾ ਹੀ ਹੈਗਾ। ਜੇ ਬਾਹਰ ਅੰਦਰ ਦਾ ਮਾਹੌਲ ਤਾਂ ਸਾਡੇ ਲਈ ਤਾਂ ਬਸ ਇੱਕ ਕੀ ਕਹਿੰਦੇ ਹੁੰਦੇ ਨੇ ਕਿ ਕਾਲ ਭੇੜੀਏ ਵਰਗਾ ਆ। ਹਾਂ।
ਤੁਹਾਨੂੰ ਵੀ ਉਨਾ ਹੀ ਡਰ ਲੱਗਦਾ ਜਿੰਨਾ ਵੀ ਕੁੜੀ ਨੂੰ ਨਿਕਲਦੀ ਨੂੰ ਡਰ ਲੱਗਦਾ ਹੈ?
ਬਹੁਤ ਡਰ ਲੱਗਦਾ ਮੈਨੂੰ। ਹਾਂ, ਜਦ ਮੈਂ ਜਾਂਦੀ ਹਾਂ ਨਾ ਬਾਜ਼ਾਰ ਵਿੱਚ ਦੀ, ਐ ਨਹੀਂ ਪਤਾ ਮੈਨੂੰ ਕਿੱਦਾਂ ਦਾ ਕਮੈਂਟ ਕਰਨ।
ਹਾਂ।
ਹਾਂ।
ਉਹ ਕਮੈਂਟ ਉਹ ਹੁੰਦਾ ਤੁਹਾਨੂੰ?
ਕਮੈਂਟ ਕਰਦੇ ਹੈਗੇ। ਕਾਫੀ ਤਾਂ ਮੈਨੂੰ ਪ੍ਰਪੋਜ਼ ਵੀ ਕਰਦੇ ਹੈਗੇ।
ਅੱਛਾ।
ਮੈਂ ਕਹਿੰਦੀ ਜੁੱਤੀ ਮਾਰੂੰਗੀ ਸਿਰ 'ਚ ਤੇਰੇ ਮੈਂ।
ਨਹੀਂ, ਫਿਰ ਤੁਸੀਂ ਕਿਉਂ ਕਹਿੰਦੇ ਹੋ ਵੀ ਮੈਂ ਅਧੂਰੀ ਹਾਂ, ਮੈਨੂੰ ਕੋਈ ਉਹ ਨਹੀਂ ਕਹਿੰਦਾ?
ਇੱਦਾਂ ਅਧੂਰਾਪਨ ਤਾਂ ਹੁੰਦਾ ਹੀ ਹੈ, ਪਰੰਤੂ ਹੁਣ ਮੇਰੀ ਗੱਲ ਸੁਣੋ, ਉਹਨਾਂ ਦੀ ਜ਼ਿੰਦਗੀ ਅਲੱਗ ਹੈ ਤੇ ਮੇਰੀ ਜ਼ਿੰਦਗੀ ਅਲੱਗ ਹੈ।
ਫਿਰ ਜਦੋਂ ਦੇਖੋ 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 ਹਾਂ।
ਕਿ ਮੈਂ ਜੇ ਚਲੋ ਬਾਈ ਚਾਂਸ ਤੁਸੀਂ ਕਹਿ ਰਹੇ ਹੋ ਨਾ, ਮੈਨੂੰ ਕੋਈ ਪ੍ਰਪੋਜ਼ ਕਰ ਰਿਹਾ, ਮੈਂ ਉਹਦੇ ਨਾਲ ਸੈੱਟ ਵੀ ਹੋ ਜਾਵਾਂ ਨਾ, ਕੋਈ ਵਿਆਹ ਸ਼ਾਦੀ ਇੱਦਾਂ, ਪਰੰਤੂ ਉਹਦੇ ਘਰ ਦੇ ਮੈਨੂੰ ਅਪਣਾ ਲੈਣਗੇ?
ਹੂੰ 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 ਹੂੰ
ਨਹੀਂ ਅਪਣਾ ਸਕਦਾ ਸੰਸਾਰ, ਨਹੀਂ ਸਮਾਜ ਨਹੀਂ ਅਪਣਾ ਸਕਦਾ। ਉਹਦੇ ਘਰਦਿਆਂ ਨੂੰ ਮਿਹਣੇ ਦੇ ਦੇ ਕੇ ਮਾਰ ਦੇਣਗੇ, ਦੇਖੋ ਮਹੰਤ ਨਾਲ ਵਧਾਈ ਵਿਆਹ ਕਰਾ ਲਿੱਤਾ ਹੈ, ਫਲਾਣਾ ਕਰ ਲਿੱਤਾ ਆ।
ਹੂੰ ਹੂੰ
ਕਿੰਨਾ ਉਹਨਾਂ ਨੂੰ ਵੀ ਸਾਹਮਣਾ ਕਰਨਾ ਪਊਗਾ ਇਸ ਚੀਜ਼ ਦਾ, ਹੈ ਨਾ?
ਹੂੰ ਹੂੰ ਹੂੰ
ਤਾਂ ਕਰਕੇ ਬਹੁਤ ਜ਼ਿਆਦਾ ਮੈਨੂੰ ਕੀ ਕਹਿੰਦੇ ਹੁੰਦੇ ਨੇ ਕਿ ਬਹੁਤ ਮੁੰਡਿਆਂ ਨੇ ਕੀਤਾ ਆ, ਹਾਂਜੀ ਗਗਨ ਜੀ ਤੁਸੀਂ ਬਹੁਤ ਸੋਹਣੇ ਹੋ, ਤੁਸੀਂ ਇੰਨੇ ਪਿਆਰੇ ਹੋ, ਤੁਸੀਂ ਸਾਡੇ ਨਾਲ ਗੱਲ ਕਰ ਲਓ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ ਜੀ, ਰਾਜੀ ਰਹੋ ਮੈਂ ਕਿਹਾ ਤੁਸੀਂ ਇੱਦਾਂ ਨਹੀਂ
ਹੂੰ ਹੂੰ ਹੂੰ। ਤੁਸੀਂ ਜਦੋਂ ਫਿਰ ਕੋਈ ਪ੍ਰਪੋਜ਼ ਕਰਦਾ, ਫਿਰ ਮਨ ਚ ਇਹ ਨਾ ਕਰਦੇ ਹੋਏ ਦੁੱਖ ਤਾਂ ਹੁੰਦਾ?
ਹੁੰਦਾ ਆ।
ਹੂੰ
ਹਾਂ, ਇਹ ਮੈਂ ਕਣਕ ਮੰਗਣ ਗਈ ਸੀਗੀ ਆਪਣਾ ਕੀ ਕਹਿੰਦੇ ਹੁੰਦੇ ਨੇ ਪਿਛਲੇ ਸਾਲ ਹਰਿਆਣੇ ਦੇ ਵਿੱਚ, ਅਤੇ ਉਸ ਸਮੇਂ ਕਿਸੇ ਨੇ ਮੈਨੂੰ ਪ੍ਰਪੋਜ਼ ਕੀਤਾ ਸੀਗਾ।
ਹੂੰ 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 ਹੂੰ
ਮੁੰਡਾ ਵੀ ਬਹੁਤ ਸੋਹਣਾ ਸੀਗਾ ਅਤੇ ਮੇਰੇ ਅੱਗੇ ਪਿੱਛੇ ਕਦੇ ਕਿਸੇ ਤੋਂ ਨੰਬਰ ਮੰਗੇ, ਕਦੇ ਮੇਰੇ ਤੋਂ ਕਿਸੇ ਤੋਂ ਆਈਡੀ ਮੰਗੇ।
ਹੂੰ
ਅਤੇ ਉਹਨਾਂ ਨੇ ਡਰਦਿਆਂ ਨੇ ਆਖਿਆ, ਕਹਿੰਦੇ ਅਸੀਂ ਮਾਈ ਦੀ ਆਈਡੀ ਨਹੀਂ ਦੇ ਸਕਦੇ, ਨਾ ਨੰਬਰ ਦੇ ਸਕਦੇ, ਤੂੰ ਖੁਦ ਹੀ ਗੱਲ ਕਰ ਲੈ।
ਹੂੰ
ਮੈਂ ਇੱਕ ਦਿਨ ਛੱਤ 'ਤੇ ਚਲੀ ਗਈ ਕੱਪੜੇ ਪਾਉਣ, ਉਹ ਮੇਰੇ ਪਿੱਛੇ ਪਿੱਛੇ ਆ ਗਿਆ, ਮੈਨੂੰ ਕਹਿੰਦਾ ਹਾਂ ਤੁਹਾਡੀ ਆਈਡੀ ਚਾਹੀਦੀ ਆ।
ਹੂੰ
ਅਤੇ ਮੈਂ ਕਿਹਾ ਨਹੀਂ ਵੀਰੇ, ਮੈਂ ਨਹੀਂ ਦੇ ਸਕਦੀ ਆਈਡੀ, ਹੈ ਨਾ।
ਹੂੰ
ਮੈਂ ਕਿਹਾ ਮੈਂ ਬੇਗਾਨੇ ਮਹੰਤਾਂ ਦੇ ਵਿੱਚ ਆਈ ਹੋਈ ਹਾਂ, ਇੱਦਾਂ ਅਗਲਾ ਕਹੂਗਾ ਨਾ ਸਾਡੇ ਇੱਥੇ ਆ ਕੇ ਕਿੱਦਾਂ ਕਰ ਰਹੀ ਹੈ।
ਹੂੰ ਹੂੰ
ਮੈਂ ਨਹੀਂ ਦਿੱਤੀ ਅਤੇ ਉਹ ਨੀਚੇ ਚਲੇ ਗਿਆ, ਨੀਚੇ ਚਲਾ ਗਿਆ, ਨਿੱਕਾ ਜਿਹਾ ਮੂੰਹ ਕਰ ਲਿਆ।
ਹੂੰ
ਮੈਂ ਕਿਹਾ ਕਰਦਾ ਕਰੀ ਚੱਲ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ।
ਹਾਂ, ਵੈਸੇ ਮਨ ਤਾਂ ਮੇਰਾ ਦੁਖਿਆ ਸੀਗਾ, ਮੈਂ ਕਿਹਾ ਇੱਦਾਂ।
ਆਹ ਜਿਹੜੀ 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 ਚੀਜ਼ ਨੂੰ ਤਰਸਦੇ ਹੋਵਾਂ, ਉਹ ਚੀਜ਼ ਮਿਲਦੀ ਹੋਵੇ ਤੇ ਉਹਨੂੰ ਠੁਕਰਾਉਣਾ ਪੈ ਜਾਏ, ਹਨਾ?
ਹਾਂ। ਹੂੰ ਹੂੰ। ਉਹਨੂੰ ਮੈਂ ਉਹਨੂੰ ਠੁਕਰਾਈ ਇੱਦਾਂ।
ਹੂੰ। ਤੇ ਕਿੰਨਾ ਫਿਰ ਪੱਥਰ ਰੱਖਣਾ ਪੈਂਦਾ ਨਾ ਦਿਲ ਤੇ।
ਬਹੁਤ ਜ਼ਿਆਦਾ। ਹੁਣ ਵੀ ਮੈਂ ਸੋਚਦੀ ਨਹੀਂ ਕਈ ਵਾਰ, ਮੈਂ ਕਹਿੰਦਾ ਚੰਗਾ ਮੁੰਡਾ ਸੀਗਾ, ਕਦੇ ਉਹ ਬਰਗਰ ਲੈ ਕੇ ਆਉਂਦਾ, ਬਹਾਨੇ ਨਾਲ ਬਹਾਨੇ ਉਹਨੇ ਆਉਣਾ ਹੀ ਸੀਗਾ ਉੱਥੇ ਡੇਰੇ ਦੇ ਵਿੱਚ, ਪਰੰਤੂ ਮੈਂ ਫਿਰ ਵੀ ਉਹਨੂੰ ਮਤਲਬ ਇਗਨੋਰ ਮਾਰਦੀ ਰਹਿੰਦੀ ਸੀਗੀ।
ਹੂੰ ਹੂੰ ਹੂੰ। ਨਹੀਂ, ਇਸ ਲਈ ਤੁਸੀਂ ਫਿਰ ਵੀ ਇੱਕ ਤਰੀਕੇ ਨਾਲ ਜੇਕਰ ਵੀ ਆਪਦੇ ਇਸੇ ਤਰੀਕੇ ਡਰ ਜਾਂਦੇ ਹੋ ਵੀ ਮੈਂ ਮਹੰਤ ਹਾਂ, ਵੀ ਫਿਰ ਮਹੰਤਾਂ 'ਚ ਵੀ ਐਕਸੈਪਟੇਸ਼ਨ ਰੁਕ ਜੂਗੀ ਜੇਕਰ ਤੁਸੀਂ ਵੀ ਐ ਕਰ ਲਓ ਤਾਂ?
ਹਾਂਜੀ। ਨਹੀਂ, ਮੈਂ ਇੱਦਾਂ ਨਹੀਂ ਕਿ ਦੇਖੋ ਵਿਆਹ ਕਰਵਾ ਸਕਦੀ ਹਾਂ ਹੈ ਨਾ, ਅਗਲੇ ਦੀ ਮਨਜ਼ੂਰੀ ਹੋਵੇ, ਮੇਰੀ ਮਨਜ਼ੂਰੀ ਹੋਵੇ, ਮੈਂ ਕਰਾ ਸਕਦੀ ਹਾਂ।
ਹੂੰ
ਪਰੰਤੂ ਫਿਰ ਅੱਗੇ ਤਾਂ ਮੈਂ ਸੋਚਦੀ ਹਾਂ ਕਿ ਚਲੋ ਅਸੀਂ ਵਿਆਹ ਵੀ ਕਰਵਾ ਲੈਣੀ, ਮੈਰਿਜ ਕਰਵਾ ਲੈਣੀ ਆ, ਅਤੇ ਅੱਗੇ ਮਾਂ ਬਾਪ ਅਪਣਾ ਲੈਣਗੇ, ਚਲੋ ਮੰਨਦੀ ਹਾਂ ਕਿ ਚਲੋ ਅੱਜ ਨਹੀਂ ਅਪਣਾਉਣਗੇ, ਕਦੇ ਤਾਂ ਅਪਣਾਉਣਗੇ, ਹੈ ਨਾ।
ਹੂੰ ਹੂੰ
ਪਰੰਤੂ ਜਿਹੜਾ ਐਡਾ ਪਿੰਡ ਹੈ, ਐਡਾ ਉਹ ਹੈ, ਸਮਾਜ ਹੈ, ਉਹਨੇ ਕਿੱਦਾਂ ਕਰਨਾ ਹੈ, ਹਨਾ?
ਸਮਾਜ ਤਾਂ ਤੁਹਾਨੂੰ ਹੁਣ ਵੀ ਨਹੀਂ ਐਕਸੈਪਟ ਕਰਦਾ।
ਸਮਾਜ, ਉਹੀ ਤਾਂ ਗੱਲ ਹੈ ਕਿ ਮਿਹਣੇ ਦੇ ਦੇ ਕੇ ਫਲਾਣੇ ਦੇ ਮੁੰਡੇ ਨੇ ਉਹਦੇ ਨਾਲ ਵਿਆਹ ਕਰਾ ਲਿਆ, ਢਿਮਕੀ ਨਾਲ ਕਰਾ ਲਿਆ, ਏਦਾਂ ਹਨਾ, ਜਲੀਲ ਕਰਨਾ, ਮੈਨੂੰ ਉਹ ਚੰਗਾ ਨਹੀਂ ਲੱਗਦਾ ਹੈਗਾ।
ਤੇ ਹੁਣ ਵੀ ਕਿਹੜਾ ਬਾਹਲੀ ਇੱਜ਼ਤ ਦਿੰਦੇ ਆ?
ਅਰਮਾਨ ਤਾਂ ਮੇਰੇ ਬਥੇਰੇ ਹੈਗੇ।
ਕੀ ਕੀ ਅਰਮਾਨ ਹੈ?
ਚੂੜਾ ਪਾਇਆ ਹੋਵੇ ਮੇਰੇ, ਨੀ ਬੁਲਟ ਤੇ ਬੈਠੀ ਹੋਵਾਂ ਆਪਣੇ ਘਰ ਵਾਲੇ ਨਾਲ, ਬਹੁਤ ਅਰਮਾਨ ਹੈਗੇ, ਪਰੰਤੂ ਨਹੀਂ, ਪੂਰੀ ਨਹੀਂ ਹੋ ਸਕਦੀ। ਇਹ ਤਾਂ ਸ਼ਾਇਦ ਅਗਲੇ ਜਨਮ 'ਚ ਹੋਣਗੇ।
ਸਾਰੇ ਜਦੋਂ ਇਹੋ ਹੁੰਦਾ ਹੈ, ਜਦੋਂ ਕਹਿੰਦਾ ਅਗਲਾ ਮਹੰਤਾਂ ਨੂੰ ਅਸੀਂ ਜਦੋਂ ਦੇਖਦੇ ਹਾਂ ਜਾਂ ਪੁੱਛਦੇ ਹਾਂ ਜਾਂ ਕੋਈ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਆ ਵੀ ਅਸੀਂ ਪਤਾ ਨਹੀਂ ਕੀ ਪਾਪ ਕੀਤੇ ਜੋ ਸਾਨੂੰ ਇਹ ਜਨਮ ਮਿਲਿਆ। ਇਹ ਬਹੁਤ ਜ਼ਿਆਦਾ ਫੀਲ ਹੁੰਦਾ ਹੈ।
ਵੈਸੇ ਦੇਖਿਆ ਜਾਵੇ, ਕੀ ਕਹਿੰਦੇ ਹੁੰਦੇ ਨੇ ਕਿ ਹਨਾ, ਮੈਂ ਇੱਦਾਂ ਤਾਂ ਮੈਨੂੰ ਵੀ ਲੱਗਦਾ ਹੈ ਪਤਾ ਨਹੀਂ ਕੀ ਪਾਪ ਕੀਤੇ ਆ, ਪਰੰਤੂ ਇੱਕ ਇਹ ਜੂਨੀ ਹੈਗੀ, ਹਨਾ, ਇਹ ਪਾਪ ਵੀ ਨਹੀਂ, ਇੱਕ ਸਾਧਨ ਲਈ ਜੂਨੀ ਬਣੀ ਹੋਈ ਹੈ। ਇਹਦੇ ਵਿੱਚ ਜਪ ਤਪ ਵੀ ਕਰ ਸਕਦੇ ਆਪਾਂ, ਹਨਾ, ਭਜਨ ਬੰਦਗੀ ਵਾਸਤੇ ਬਣੀ ਹੋਈ ਆ। ਪਰੰਤੂ ਕੀ ਕਹਿੰਦੇ ਹੁੰਦੇ ਨੇ ਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ, ਤਾਂ ਕਰਕੇ।
ਕੋਈ ਹੋਰ ਤਾਂ ਨਹੀਂ ਗੱਲ ਤਾਂ ਨਹੀਂ ਮਨ 'ਚ ਦੱਸਣ ਵਾਲੀ ਰਹਿ ਗਈ ਹੋਵੇ?
ਹੋਰ ਕੋਈ ਮਨ ਦੇ ਵਿੱਚ ਨਹੀਂ ਰਹੀ।
ਹੈਂ?
ਨਹੀਂ ਰਹੀ।
ਠੀਕ ਹੈ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।